ਹੁੰਦਾ ਗਾ ਤੇ ਮਾਤਾ ਤਾਂ ਗੁਰਬਾਣੀ ਪੜ੍ਹਦੀ ਹੈ। ਚਲੋ ਘਰ 'ਚ ਆਪਾਂ ਐ ਨਹੀਂ ਕਹਿ ਸਕਦੇ ਵੀ ਸੰਤ ਆਪਣੇ ਘਰੇ ਹੈਗੇ ਤਾਂ ਰੱਬ ਹੀ ਨੇਗੇ, ਸੰਤ ਵੀ ਨਹੀਂ ਕਹਿ ਸਕਦੇ ਆਪਾਂ ਘਰ ਦੇ ਮਾਂ ਪਿਓ ਨੂੰ ਤਾਂ। ਮਦਰ, ਮੇਰੀ ਮਦਰ, ਇੱਕ ਮੈਂ ਮਾਂ ਪਿਓ ਨੂੰ ਇੰਨਾ ਮੰਨਦਾ ਕਿ ਮਦ ਜਿਹੜੀ ਮੇਰੀ ਮਦਰ ਆ, ਮਤਲਬ ਕਿ ਉਹ ਗੁਰਬਾਣੀ ਬਹੁਤ ਜ਼ਿਆਦਾ ਪੜ੍ਹਦੇ ਹੈਗੇ। ਕੰਟਰੋਵਰਸੀ ਮੇਰੀ ਸਾਰਿਆਂ ਨੂੰ ਪਤਾ ਵੀ ਕੰਟਰੋਵਰਸੀ ਬਹੁਤ ਰਹੀ ਆ, ਚਾਹੇ ਉਹ ਸਵਰਾਜ ਟਰੈਕਟਰ ਹੋਵੇ ਪਹਿਲਾਂ ਉਹਦੇ ਵਿਸ਼ੇ 'ਤੇ ਕੋਈ ਟਰਬੋ, ਉਹ ਬ ਉਹ ਬੰਦੇ ਨੇ ਅੱਜ ਤੱਕ ਮੈਨੂੰ ਉਹ ਬੰਦੇ ਦੀ ਪਿੱਠ ਸੁਣਦੀ ਹੈ ਵੀ ਉਹ ਬੰਦੇ ਅੱਜ ਤੱਕ ਵੀਡੀਓ ਦੇਖਣਗੇ ਜੇ ਕਹਿਣਗੇ ਕਿ ਉਹ ਬੰਦੇ ਨੇ ਆਪਣੀ ਸਪੋਰਟ, ਮਤਲਬ ਕਿ ਜੋ ਉਦੋਂ ਪੁੱਛਣਾ ਭਾਜੀ, ਉਹਨੇ ਸਾਫ਼ ਤੌਰ 'ਤੇ ਦੱਸ ਦੇਣਾ ਵੀ ਆਹ ਟਰਬੋ is that's good, ਵੀ ਇਹਦੇ ਨਾਲ ਮੈਚਿੰਗ ਕਰੂਗੀ, ਸਮਝਾਉਣਾ। ਹਿਊਮਨ ਨੇਚਰ ਆ ਜੀ, ਤੁਸੀਂ ਕਿਸੇ ਦਾ ਕਰੋਗੇ ਤਾਂ ਤੁਹਾਨੂੰ ਐ ਹੋਵੇ ਵੀ ਹੋਊਗਾ ਵੀ ਉਹ ਮੇਰਾ ਵੀ ਕਰੇ ਯਾਰ। ਮਤਲਬ ਕਿ ਮੇਰੇ ਨਾਲ ਮਤਲਬ ਕਿ ਇਹ ਧੋਖਾ ਹੋਇਆ ਸਭ ਤੋਂ ਵੱਡਾ, ਮਤਲਬ ਕਿ ਆਪਾਂ ਬੰਦੇ ਦਾ ਇੰਨਾ ਕਰਿਆ, ਮੂੰਹ 'ਤੇ ਆਪਣਾ ਬੰਦਾ ਉਸਤਾਦ ਜੀ, ਬਾਈ ਜੀ, ਵੀਰੇ, ਵੱਡਾ ਭਰਾ ਐਂ ਕਹਿਣਾ, ਬਕਾਇਦਾ ਮੈਂ ਉਹ ਤੋਂ ਛੋਟਾ ਸੀਗਾ, ਕਿ ਬਹੁਤ ਸਾਡਾ ਮਤਲਬ ਕਿ ਕਲੇਸ਼ ਜਿਹਾ ਪਿਆ। ਫਿਰ ਆਪਾਂ ਬੰਦਾ ਲੀਵ that ਕਰਤਾ, ਫਿਰ ਮੇਰਾ ਦਿਲ ਜਿਹਾ ਟੁੱਟਿਆ ਵੀ ਸਾਲਾ ਆਪਾਂ ਇੱਦਾਂ ਕਰਦੇ ਹਾਂ। ਉਸ ਤੋਂ ਬਾਅਦ ਮੈਂ ਮਤਲਬ ਮਾਸੜ ਜੀ ਨਾਲ ਵੀਡੀਓ ਬਣਾਉਂਦੇ ਸੀ ਇਕੱਠੀਆਂ, ਇਹ ਹਰਾਮੀ ਆ, ਕੁਲਦੀਪ ਨੂੰ ਛੱਡ ਦੇ ਤੂੰ ਯਾਰ, ਵੀ ਇਹ ਬੰਦਾ ਸਹੀ ਨਹੀਂ ਹੈਗਾ। ਤੇ ਮਤਲਬ ਪਰ ਉਹ ਬੰਦਾ ਬਹੁਤ ਗੁੱਡ ਆ, ਆਪਣਾ ਭਰਾ ਕੁਲਦੀਪ, ਅੱਜ ਵੀ ਭਰਾ ਹੈਗਾ, ਅੱਜ ਵੀ ਮੈਂ ਨਹੀਂ ਕਹਿੰਦਾ, ਮੇਰੇ ਖਾਸ ਬੰਦਿਆਂ ਕੋਲ ਮੇਰਾ ਭਰਾ ਇੱਕ ਕੁਲਦੀਪ ਦਿਓਲ ਸਮਾਣੇ ਦਾ, ਤੇ ਉਹਨੇ ਉਹਨੂੰ ਫੋਨ ਕਰਨਾ ਕਰਕੇ ਕਹਿੰਦਾ ਇੱਦਾਂ ਵੀ ਹਰਮਨ ਸਾਰਾ ਯਾਰ ਤੇਰੇ ਕਰਕੇ ਆ। ਮੈਂ ਮੈਨੇਜਮੈਂਟ ਕਰਨੀ, ਉਹਦੀ ਕਾਲਸ ਆਉਣੀ ਤੇ ਮੈਂ ਕਸਟਮਰ ਨੂੰ ਮੈਂ ਡੀਲ ਕਰਕੇ ਕਹਿਣਾ ਵੀ ਪੰਜਾਹ ਪਚਵੰਜਾ ਹਜ਼ਾਰ ਜੋ ਵੀ ਵਟਐਵਰ ਜਿੰਨਾ ਵੀ ਲੱਗੂਗਾ, ਤੇ ਵੀ ਉਹਦੀ ਮੈਨੂੰ ਕਾਲਸ ਆਉਣੀਆਂ ਵੀ ਆਪਾਂ ਮੋਡੀਫਿਕੇਸ਼ਨ ਕਰਾਉਣੀ, ਕਿਉਂਕਿ ਉਦੋਂ ਮੋਡੀਫਿਕੇਸ਼ਨ ਦਾ ਇੰਨਾ ਕੁਛ ਪਤਾ ਨਹੀਂ ਹੁੰਦਾ ਸੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ। ਜਿਨ੍ਹਾਂ ਨੇ ਬਣਾਇਆ ਉਹ ਸਭ ਕੁਝ ਕਰ ਸਕਦੇ ਆ, ਪਰ ਕੁਝ ਕੁ ਕੰਪਨੀ ਦੇ ਨੋਰਮਸ ਹੁੰਦੇ ਆ, ਉਹ ਨਹੀਂ ਕਰਦੀਆਂ ਮੋਡੀਫਿਕੇਸ਼ਨ। ਮੈਂ ਵੀ ਜੁੜਿਆ ਹੋਇਆ ਸੀਗਾ ਤੇ ਭੁੱਲਰ ਭਾਜੀ ਆਪਣੇ ਉਹ ਸ਼ਖਸ ਨੇ ਜਿਹਨੇ ਆਪਣਾ ਬਹੁਤ ਸਾਥ ਦਿੱਤਾ, ਤੇ ਸ਼ਖਸ ਨਹੀਂ ਭਰਾ। ਮੈਂ ਇੱਕ ਬੰਦੇ ਦੀ ਗਾਰੰਟੀ ਦੇ ਸਕਦਾ, ਜੱਸਾ ਕੁਰੂਕਸ਼ੇਤਰ, ਜਿਹੜਾ ਬੰਦਾ ਬਾਕਾਇਦਾ ਭਾਜੀ ਆਪਣਾ ਹਾਲੈਂਡ 'ਚ ਵਾਕਈ ਹੈਗਾ, ਮਤਲਬ ਕਿ ਬਹੁਤ ਉਹ ਬੰਦੇ ਜਿਹੜੀ ਚੱਲਦੀ ਆ ਗੱਲਬਾਤ। ਬੰਦੇ ਕਹਿੰਦੇ ਮੇਰੇ ਕੋਲ ਹਾਲੈਂਡ ਦੀ ਡਿਗਰੀ ਆ, ਇਹ ਡਿਗਰੀ ਆ, ਉਹ ਡਿਗਰੀ ਆ। ਹਾਲੈਂਡ ਕਿਸੇ ਨੂੰ ਵੀ ਕੋਈ ਵੀ ਪਾਰਟੀਕੂਲਰ ਡਿਗਰੀ ਨਹੀਂ ਦਿੰਦਾ। ਤੁਸੀਂ ਇਹ ਕੋਈ ਪੀ ਐਚ ਡੀ ਹੈ ਵੀ ਤੁਸੀਂ ਹਾਲੈਂਡ ਦੀ ਪੀ ਐਚ ਡੀ ਕਰ ਲਈ ਤੇ ਮੇਰੇ ਕੋਲ ਹਾਲੈਂਡ ਦੀ ਡਿਗਰੀ। ਮੈਨੂੰ ਉਹਨੇ ਕਿਹਾ ਸੀ, ਕਹਿੰਦਾ ਮੈਂ ਨੋਇਡਾ ਸ਼ੋਅ ਦੇ ਛਪੰਜਾ ਵੀਹ ਜਦੋਂ ਡਿਜ਼ਾਈਨਿੰਗ ਹੋਈ ਆ, ਮੈਂ ਸ਼ੋਅ ਦੇ ਨਾਟਕ ਕਰਦਾ ਰਿਹਾ, ਜੇ ਉਹ ਬਾਤਾਂ ਫਾਲਤੂ। ਬੰਦਾ ਫੀਲ ਕਰ ਰਿਹਾ ਹੈਗਾ ਤਾਂ ਉਹਦੀ ਮੰਨਣੀ ਚਾਹੀਦੀ ਆ, ਕਿਸੇ ਮਤਲਬ ਆਪਦੀ ਆਕੜ ਨਹੀਂ ਰੱਖਣੀ ਚਾਹੀਦੀ ਜਦੋਂ ਬੰਦਾ ਝੁੱਕ ਕੇ ਤੁਹਾਨੂੰ ਫੋਨ ਕਰ ਰਿਹਾ। ਤੇ ਮੈਨੂੰ ਕਹਿ ਰਿਹਾ ਸੀ, ਕਹਿੰਦਾ ਵੀ ਆਪਾਂ ਟਰਬੋ, ਮਤਲਬ ਬਹੁਤ ਪੋਲਾਈਟਲੀ ਬੋਲਿਆ ਬੰਦਾ, ਮੈਨੂੰ ਪਛਾਣ 'ਚ ਨਹੀਂ ਆਈ। ਤੇ ਕਹਿੰਦਾ ਬਾਈ ਮੈਂ ਉਸ ਦਿਨ ਸੀਗਾ ਤੇ ਸੌਰੀ ਹੈ ਨਾ, ਚਲੋ ਸੌਰੀ ਫੀਲ ਕਰੀ ਉਹ ਬੰਦੇ ਨੇ। ਆਪਾਂ ਸੌਰੀ, ਮੈਂ ਹਰ ਇੱਕ 'ਤੇ ਬਹੁਤ ਜ਼ਿਆਦਾ ਭਰੋਸਾ ਕਰ ਲੈਂਦਾ ਹੁੰਦਾ ਸੀ, ਬਟ ਭਰੋਸਾ ਕਰਨਾ ਕਿਸੇ 'ਤੇ ਵੀ ਜ਼ਿਆਦਾ ਬਲਾਈਂਡ ਫੇਥ ਕਰਨਾ, that's wrong. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਨੇ ਸਾਰਿਆਂ ਦੇ ਭਰਾਵਾਂ ਦੇ? ਉਮੀਦ ਕਰਦਾ ਸਾਰੇ ਠੀਕ ਹੋਣਗੇ।
ਤੇ ਅੱਜ ਬਹੁਤ ਟਾਈਮ ਬਾਅਦ ਆਪਾਂ ਬਲੌਗ ਬਣਾਉਣ ਲੱਗੇ YouTube 'ਤੇ। ਬਹੁਤ ਜ਼ਿਆਦਾ ਟਾਈਮ ਹੋ ਗਿਆ, ਕੋਈ ਵੀਡੀਓ ਨਹੀਂ ਆਈ ਆਪਣੀ। ਤੇ ਭਰਾਵਾਂ ਦੇ ਜੋ ਆਪਣੇ ਹਨਾ ਪੁਰਾਣੇ ਸਬਸਕ੍ਰਾਈਬਰ ਸੀਗੇ, ਉਹਨਾਂ ਦੇ ਕਮੈਂਟ ਪਲੱਸ ਕਾਲਸ ਆਉਣੀਆਂ ਤੇ ਵੀ ਵਲੌਗ ਨਹੀਂ ਪਾਉਂਦੇ। ਕਈਆਂ ਦੀਆਂ ਕਾਲ ਦਾ ਆਨਸਰ ਵੀ ਨਹੀਂ ਦਿੱਤਾ ਗਿਆ, ਸੌਰੀ ਸਾਰੇ ਭਰਾਵਾਂ ਨੂੰ ਹਨਾ। ਤੇ ਤੁਹਾਨੂੰ ਦੱਸ ਦਾਂਗਾ ਕੀ ਕਾਰਨ ਸੀਗਾ। ਕਾਰਨ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਜਿੱਦਾਂ ਕਿ ਆਪਾਂ ਵਲੌਗ ਬਣਾਉਂਦੇ ਹੁੰਦੇ ਸੀਗੇ, ਸਭ ਤੋਂ ਜ਼ਿਆਦਾ ਵਲੌਗ ਆਪਣੇ ਆਉਂਦੇ ਸੀ ਇੱਕ ਮੋਡੀਫਿਕੇਸ਼ਨ 'ਤੇ, ਇੱਕ ਸੁਪਰ ਸੀਡਰ ਜਾਂ ਪਲਾਂਟਰ 'ਤੇ। ਸਭ ਤੋਂ ਪਹਿਲਾਂ ਮੇਬੀ ਆਪਾਂ ਹੀ ਪਾਇਆ ਸੀ ਪਲਾਂਟਰ ਦਾ ਵਲੌਗ, ਕਿਸੇ ਦਾ ਪਹਿਲਾਂ ਵਲੌਗ ਆਇਆ ਨਹੀਂ ਸੀਗਾ। ਸਭ ਤੋਂ ਫਸਟ ਮਾਸ਼ੀਓ ਦਾ, ਗਸਪਾਡੋ ਦਾ, ਜੋ ਐਸ ਪੀ ਪਲਾਂਟਰ ਕਹਿੰਦੇ ਹੁੰਦੇ ਸੀਗੇ, ਜੋ ਵਲੌਗ ਉਹਦਾ ਆਪਾਂ ਪਾਉਂਦੇ ਸੀ। ਐਕਚੁਅਲ 'ਚ ਜਿਹੜੇ ਉਸਦੇ ਡੀਲਰ ਸੀਗੇ, ਨਾਟ ਸਬ ਡੀਲਰ, ਡੀਲਰ ਸੀਗੇ, ਸੁਨਾਮ ਜਵੰਦਾ ਚੌਂਕ 'ਚ ਏਜੰਸੀ ਸੀਗੀ ਸਰਦਾਰ ਅੰਮ੍ਰਿਤਪਾਲ ਸਿੰਘ ਧਾਲੀਵਾਲ। ਐਕਚੁਅਲ 'ਚ ਉਹ ਹੈਗੇ ਸੀ ਮੇਰੇ ਮਾਸੜ ਜੀ। ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਮੇਰੇ ਨੂੰ ਨੋਨ ਸੀ, ਜ਼ਿਆਦਾ ਜਾਣਦੇ ਸੀ, ਅਤੇ ਜਿਨ੍ਹਾਂ ਨੇ ਮਾਸ਼ੀਓ ਨੂੰ ਇੱਕ ਬਹੁਤ ਵੱਡਾ ਮਤਲਬ ਕਿ ਅੱਪ ਕਰਿਆ, ਇੱਕ ਬ੍ਰੈਂਡ ਨੂੰ ਚਲਾਇਆ। ਕਹਿੰਦਾ ਮਾਸ਼ੀਓ ਇੱਕ ਆਪ ਬ੍ਰੈਂਡ ਸੀ, ਬਟ ਉਹਨਾਂ ਦੀ ਸੇਲ ਪੰਜਾਬ 'ਚ ਸਭ ਤੋਂ ਜ਼ਿਆਦਾ ਹੋਣੀ ਪਲਾਂਟਰ ਦੇ ਤੌਰ 'ਤੇ। ਅਤੇ ਉਸ ਤੋਂ ਬਾਅਦ ਜੋ ਵਲੋਗ ਉਹ ਸੀ ਕਾਰਨ ਵਲੋਗ ਨਾ ਆਉਣ ਦਾ ਕਿ ਮਾਸੜ ਜੀ ਮਤਲਬ ਕਿ ਬਹੁਤ ਟਾਈਮ ਮਤਲਬ ਕਿ ਬਿਮਾਰ ਰਹੀ, ਸਾਰਿਆਂ ਨੂੰ ਪਤਾ ਹੀ ਹੈਗਾ। ਚਲੋ ਆਪਾਂ ਬਹੁਤ ਕਲੀਅਰ ਨਹੀਂ ਬੋਲਦੇ ਹੈ ਨਾ, ਅਤੇ ਉਸਦੇ ਕਰਕੇ ਥੋੜ੍ਹਾ ਟਾਈਮ ਮਤਲਬ ਕਿ ਨੀਅਰ ਅਬਾਊਟ ਸਿਕਸ ਮੰਥ ਹੋ ਗਏ, ਐਕਸਪਾਇਰ ਹੋ ਗਏ ਸੀਗੇ। ਸੋ that's why ਮੇਰੇ ਤੋਂ ਮਤਲਬ ਕਿ ਥੋੜ੍ਹਾ ਮੇਰਾ ਮਤਲਬ ਕਿ ਨੇੜਤਾ ਹੀ ਉਹਨਾਂ ਨਾਲ ਸੀ ਸਭ ਤੋਂ ਜ਼ਿਆਦਾ, ਜਾਂ ਆਪਣੇ ਭੁੱਲਰ ਭਾਜੀ ਮੋਹਾਲੀ ਵਾਲੇ, ਉਹਨਾਂ ਨਾਲ ਇਹ ਕੰਮ ਦੇ ਪ੍ਰਤੀ, ਅਤੇ ਹੋਰ ਕਿਸੇ ਨਾਲ ਮੇਰਾ ਕੋਈ ਖਾਸ ਇੰਨਾ ਹੈ ਨਹੀਂ ਸੀਗਾ। ਅਤੇ ਜਦੋਂ ਆਪਣਾ ਮਤਲਬ ਖਾਸ ਬੰਦਾ ਜਿਹਾ ਚੱਲ ਜੇ, ਫਿਰ ਹੈ ਨਾ ਬੰਦਾ ਮਨ ਨਹੀਂ ਕਰਦਾ। ਅਤੇ ਉਸ ਤੋਂ ਬਾਅਦ ਅਤੇ ਤੁਹਾਨੂੰ ਕਈ ਵੀਰਾਂ ਦੇ ਕਮੈਂਟ ਆਉਂਦੇ ਵੀ ਤੁਸੀਂ ਦਾੜ੍ਹੀ ਕਟਾਤੀ, ਕੀ ਕਾਰਨ? ਦਾੜ੍ਹੀ ਦਾ ਕਾਰਨ ਸੀ ਬ੍ਰਦਰ ਮੇਰੇ ਅਸਟੀਮਾ ਕਹਿ ਇਹਨਾਂ ਨੂੰ, ਉਹ ਇੱਕ ਹੱਡੀ ਵੱਜ ਜਾਂਦੀ ਹੁੰਦੀ ਹੈਗੀ, ਅਤੇ ਮਾੜਾ ਮੋਟਾ ਮਤਲਬ ਕਿ ਗੱਠ ਵੀ ਨਹੀਂ ਕਹਿ ਸਕਦਾ, ਹੱਡੀ ਵਧੀ ਹੋਈ ਸੀ, ਉਹ ਕੱਟ ਕਰਾਉਣੀ ਸੀ। ਮਤਲਬ ਕਿ ਤੰਗ ਕਰਨ ਲੱਗ ਗਈ ਸੀ, ਓਵਰਸਾਈਜ਼ ਹੋਣ ਲੱਗ ਗਈ ਸੀ ਉਹ, ਮਤਲਬ ਕਿ ਮਾਸ ਨੂੰ ਇੱਦਾਂ ਖਿੱਚ ਪੈਣ ਲੱਗ ਗਈ ਸੀ। ਸੋ that's why ਮੈਨੂੰ ਬੀਅਰਡ ਕਟਾਉਣੀ ਪਈ। ਵੈਸੇ ਮੇਰਾ ਅੰਮ੍ਰਿਤ ਛਕਿਆ ਹੋਇਆ ਸੀ ਹੈ ਨਾ, ਉਹਦੇ ਕਰਕੇ ਮਤਲਬ ਕਿ ਮਜਬੂਰੀ ਨੂੰ ਕਟਾਉਣੀ ਪਈ, ਨਾਟ ਐਨੀ ਅਦਰ ਰੀਜ਼ਨ। ਠੀਕ ਹੈ ਮੇਰਾ ਭਰਾ। ਅਤੇ ਬਹੁਤ ਜਾਣੇ ਹੈ ਨਾ ਕਰਦੇ ਸੀ ਅਤੇ ਆਪਾਂ ਵੀਡੀਓ ਪਾਉਂਦੇ ਹੁੰਦੇ ਸੀਗੇ, ਇਹ ਕਈਆਂ ਦੇ ਕਮੈਂਟ ਆਏ ਵੀ ਤੁਸੀਂ ਉਹ ਬੰਦੇ ਦੀ ਵੀਡੀਓ ਨਹੀਂ ਪਾਉਂਦੇ। ਮੈਂ ਨਾਮ ਨਹੀਂ ਲੈਣਾ ਚਾਹੂੰਗਾ ਉਸ ਬੰਦੇ ਦਾ, ਤੁਸੀਂ ਸਾਰੇ ਜੋ ਭਰਾ ਹੈ ਨਾ ਕਹਿੰਦੇ ਆ ਕਿ ਮਤਲਬ ਕਿ ਮੈਂ ਸਟਾਰਟਿੰਗ ਤੋਂ ਦੱਸਦਾ ਸਾਰੀ ਸਟੋਰੀ। ਮੈਂ ਹਰ ਇੱਕ 'ਤੇ ਬਹੁਤ ਜ਼ਿਆਦਾ ਭਰੋਸਾ ਕਰ ਲੈਂਦਾ ਹੁੰਦਾ ਸੀ, ਬਟ ਭਰੋਸਾ ਕਰਨਾ ਕਿਸੇ 'ਤੇ ਵੀ ਜ਼ਿਆਦਾ ਬਲਾਈਂਡ ਫੇਥ ਕਰਨਾ, that's wrong, ਬਹੁਤ ਗਲਤ ਹੈਗਾ। ਕਿਸੇ 'ਤੇ ਵੀ ਆਪਾਂ ਨੂੰ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, I think, ਜਿੱਥੇ ਤੱਕ ਮੇਰੀ ਥਿੰਕਿੰਗ ਆ। ਹੁਣ, ਪਹਿਲਾਂ ਨਹੀਂ ਸੀ, ਹੁਣ। ਅਤੇ ਮੈਂ ਮਤਲਬ ਕਿ ਉਸ ਬੰਦੇ, ਮੈਂ ਖੇਤ ਜ਼ੀਰੋ ਡਰਿਲ ਨਾਲ ਕਣਕ ਬੀਜ ਰਿਹਾ ਸੀ ਅਤੇ ਮੈਨੂੰ ਕਾਲ ਆਈ।
ਮੈਂ ਉਸ ਤੋਂ ਪਹਿਲਾਂ ਕਬੂਟਾ ਡੈਮੋ ਦੇ ਕੇ ਆਇਆ ਸੀ ਉਸ ਪਿੰਡ, ਉਸਦੇ ਨਾਲ ਵਾਲੇ ਪਿੰਡ। ਅਤੇ ਉਹ ਬੰਦੇ ਨੇ ਮਤਲਬ ਕਿ ਮੈਂ ਤਾਂ ਵਲੋਗ ਬਣਾਉਣਾ ਸੀ, ਕੰਪਨੀ ਵਾਲਿਆਂ ਨੇ ਆਪਾਂ ਨੂੰ ਬੁਲਾਇਆ ਸੀ, ਆਪਾਂ ਕਿਸ ਤੋਂ ਪ੍ਰਮੋਸ਼ਨ ਦਾ ਉਸ ਟਾਈਮ ਕੁਛ ਵੀ ਚਾਰਜ ਨਹੀਂ ਕਰਦੇ ਸੀ, ਫ੍ਰੀ ਆਫ ਕਾਸਟ, ਕੁਝ ਵੀ ਚਾਰਜ ਨਹੀਂ ਕਰਦੇ ਸੀ। ਅਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ ਅਤੇ ਉਹ ਕਹਿੰਦਾ ਮੈਂ ਵਲੋਗ ਬਣਾਉਣਾ, ਕਹਿੰਦਾ ਵੀ ਤੁਸੀਂ ਸਾਈਡ 'ਤੇ ਹੋਵੋ ਮੈਨੂੰ ਕਹਿੰਦਾ। ਅਤੇ ਮੈਂ ਥੋੜ੍ਹਾ ਮਤਲਬ ਕਿ ਸਾਡੀ ਬਹਿਸ ਜਿਹੀ ਹੋਈ ਆਪਸ 'ਚ, ਮੈਂ ਕਿਹਾ ਵੀ ਤੇਰੇ ਬੋਲਣ ਦਾ ਤਰੀਕਾ ਕੀ ਆ। ਚਲੋ ਹੋਇਆ ਅਤੇ ਮੈਂ ਘਰੇ ਆ ਗਿਆ ਵੀਡੀਓ ਸ਼ੂਟ ਕਰਕੇ। ਅਤੇ ਮਾਲਕ ਓਨਰ ਨੇ ਮੇਰੀ ਸਾਈਡ ਲੈਂਦੇ ਹੋਏ, ਫਾਰਮਰ ਦੀ ਸਾਈਡ ਨਹੀਂ ਲੈਤੀ, ਮੇਰੀ ਸਾਈਡ ਲੈਂਦੇ ਹੋਏ ਮੈਨੂੰ ਬੁਲਾਇਆ ਅਤੇ ਮੈਨੂੰ ਕਿਹਾ ਵੀ ਇੱਦਾਂ ਕਰਕੇ ਹਰਮਨ ਕੋਈ ਗੱਲ ਨਹੀਂ, ਤੂੰ ਵੀਡੀਓ ਬਣਾ। ਚਲੋ ਵੀਡੀਓ ਬਣਾਈ, ਆਪਾਂ ਪ੍ਰਮੋਸ਼ਨ ਕਰੀ, ਕੋਈ ਖਰਚਾ ਕੁਛ ਨਹੀਂ। ਉਸ ਤੋਂ ਬਾਅਦ ਮੈਂ ਚੱਲ ਗਿਆ ਘਰੇ ਅਤੇ ਕਣਕ ਬੀਜ ਰਿਹਾ ਸੀ ਮੈਂ ਜ਼ੀਰੋ ਡਰਿੱਲਾਂ, ਅਤੇ ਮੈਨੂੰ ਕਾਲ ਆਉਂਦੀ ਆ, ਹਾਂਜੀ ਕੀ ਹਾਲ ਨੇ? ਮੈਂ ਕਿਹਾ ਵਧੀਆ ਜੀ। ਮਤਲਬ ਬਹੁਤ ਪੋਲਾਈਟਲੀ ਬੋਲਿਆ ਬੰਦਾ, ਮੈਨੂੰ ਪਛਾਣ 'ਚ ਨਹੀਂ ਆਈ। ਅਤੇ ਕਹਿੰਦਾ ਬਾਈ ਮੈਂ ਉਸ ਦਿਨ ਸੀਗਾ ਅਤੇ ਸੌਰੀ ਹੈ ਨਾ। ਚਲੋ ਸੌਰੀ ਫੀਲ ਕਰੀ ਉਹ ਬੰਦੇ ਨੇ, ਆਪਾਂ ਇੱਦਾਂ ਨਹੀਂ ਕਹਿੰਦੇ ਨਹੀਂ ਕਰੀ। ਅਤੇ ਮੈਨੂੰ ਕਹਿੰਦਾ ਯਾਰ ਵੀ ਤੁਸੀਂ ਵੀਡੀਓ ਬਣਾਉਂਦੇ ਹੋ, ਮੈਨੂੰ ਤਾਂ ਮੇਰੇ ਬੇਟੇ ਨੇ ਦੱਸਿਆ, ਬੇਟੇ ਦਾ ਨਾਮ ਵੀ ਨਹੀਂ ਲਊਂਗਾ ਮੈਂ, ਵੀ ਉਹਨੇ ਦੱਸਿਆ ਮੈਨੂੰ ਵੀ ਤੁਸੀਂ ਵੀਡੀਓ ਬਣਾਉਂਦੇ ਹੋ। ਮੈਂ ਕਿਹਾ ਹਾਂਜੀ ਦੱਸੋ ਜੀ। ਅਤੇ ਕੋਈ ਗੱਲ ਨਹੀਂ, ਮੈਂ ਕਿਹਾ ਜੋ ਹੋ ਗਿਆ। ਕਈ ਵਾਰ ਮੈਨੂੰ ਇੱਦਾਂ ਸੀ ਬੰਦਾ ਮੂਡ ਹੁੰਦਾ ਹੈਗਾ, ਗੁੱਸੇ 'ਚ ਹੁੰਦਾ ਹੈਗਾ, ਅਤੇ ਆਪਾਂ ਮੰਨ ਲਈ ਗੱਲ, ਅਤੇ ਆਪਾਂ ਗੁੱਸੇ ਦਾ ਉਹਦਾ ਕੋਈ ਰਿਐਕਟ ਨਹੀਂ ਕਰਿਆ ਵੀ ਚਲੋ ਕੋਈ ਨਹੀਂ, ਜਦੋਂ ਬੰਦਾ ਫੀਲ ਕਰ ਰਿਹਾ ਹੈਗਾ ਤਾਂ ਉਹਦੀ ਮੰਨਣੀ ਚਾਹੀਦੀ ਆ, ਕਿਸੇ ਮਤਲਬ ਆਪਦੀ ਆਕੜ ਨਹੀਂ ਰੱਖਣੀ ਚਾਹੀਦੀ ਜਦੋਂ ਬੰਦਾ ਝੁੱਕ ਕੇ ਤੁਹਾਨੂੰ ਫੋਨ ਕਰ ਰਿਹਾ। ਅਤੇ ਮੈਨੂੰ ਕਹਿ ਰਿਹਾ ਸੀ, ਕਹਿੰਦਾ ਵੀ ਆਪਾਂ ਟਰਬੋ ਲਾਉਂਦੇ ਇਹ ਕਰਦੇ ਹਾਂ। ਅਤੇ ਮੈਨੂੰ ਉਹਨੇ ਕਿਹਾ ਸੀ, ਕਹਿੰਦਾ ਮੈਂ ਨੋਇਡਾ ਸ਼ੋਅ ਦੇ ਛਪੰਜਾ ਵੀਹ ਦੀ ਉਦੋਂ ਡਿਜ਼ਾਈਨਿੰਗ ਹੋਈ ਆ, ਮੈਂ ਸ਼ੋਅ ਦੇ ਨਾਟਕ ਕਰਦਾ ਰਿਹਾ, ਜੇ ਉਹ ਬਾਤਾਂ ਫਾਲਤੂ। ਮੈਂ ਯਕੀਨ ਕਰ ਲਿਆ ਅਤੇ ਮੈਂ ਉਹਦੇ ਕੋਲ ਗਿਆ, ਜਾ ਕੇ ਮੈਂ ਵੀਡੀਓ ਅਤੇ ਮੈਨੂੰ ਕਿਹਾ ਸੱਚ, ਕਹਿੰਦਾ ਵੀ ਕੋਈ ਵੀ ਟਰਬੋ ਵਾਲਾ ਹੋਵੇ ਦੱਸਿਓ। ਅਤੇ ਮੈਨੂੰ ਇੱਕ ਦਿਨ ਪਹਿਲਾਂ ਮੇਰੇ ਫੁੱਫੜ ਜੀ ਦੀ ਕਾਲ ਆਈ, ਕਹਿੰਦੇ ਵੀ ਪੰਜਾਹ ਪੰਜਾਹ ਡੀ 'ਤੇ ਆਪਾਂ ਟਰਬੋ ਲਵਾਉਣੀ ਆ। ਕੋਈ ਗੱਲ ਨਹੀਂ, ਮੈਂ ਕਿਹਾ ਬੰਦਾ ਹੈਗਾ। ਮੈਨੇ ਫਿਰ ਅਗਲੇ ਦਿਨ ਕੱਲ੍ਹ ਮੈਂ ਉਹ ਤੋਂ ਲਵਾਇਆ, ਕਹਿੰਦਾ ਹੈਗਾ ਬੰਦਾ ਐਕਸਪੀਰੀਅੰਸ। ਮੈਂ ਕਿਹਾ ਹਾਂ, ਕਹਿੰਦਾ ਆ ਮੈਂ ਬਲਾਈਂਡ ਮਤਲਬ ਕਿ। ਪਰ ਮੈਂ ਇੱਕ ਚੀਜ਼ ਕਲੀਅਰ ਕਰਦਾ, ਕਈ ਬੰਦੇ ਕਹਿੰਦੇ ਮੇਰੇ ਕੋਲ ਹਾਲੈਂਡ ਦੀ ਡਿਗਰੀ ਹੈ, ਇਹ ਡਿਗਰੀ ਆ, ਉਹ ਡਿਗਰੀ ਆ। ਹਾਲੈਂਡ ਕਿਸੇ ਨੂੰ ਵੀ ਕੋਈ ਵੀ ਪਰਟੀਕੂਲਰ ਡਿਗਰੀ ਨਹੀਂ ਦਿੰਦਾ। ਤੁਸੀਂ ਇਹ ਕੋਈ ਪੀ ਐਚ ਡੀ ਹੈ ਵੀ ਤੁਸੀਂ ਹਾਲੈਂਡ ਦੀ ਪੀ ਐਚ ਡੀ ਕਰ ਲਈ ਅਤੇ ਮੇਰੇ ਕੋਲ ਹਾਲੈਂਡ ਦੀ ਡਿਗਰੀ ਆ ਗਈ। No, do not make fool people ਨੂੰ, ਬੰਦਿਆਂ ਨੂੰ ਕਦੇ ਵੀ ਪਾਗਲ ਨਾ ਬਣਾਓ। ਜੇ ਤੁਹਾਨੂੰ ਕਹਿੰਦਾ ਮੈਂ ਹਾਲੈਂਡ ਦਾ ਇੱਦਾਂ ਕਰਦਾ ਰਿਹਾ ਇੱਦਾਂ, ਮੈਂ ਇੱਕ ਬੰਦੇ ਦੀ ਗਾਰੰਟੀ ਦੇ ਸਕਦਾ, ਜੱਸਾ ਕੁਰੂਕਸ਼ੇਤਰ, ਜਿਹੜਾ ਬੰਦਾ ਬਾਕਾਇਦਾ ਭਾਜੀ ਆਪਣਾ ਹਾਲੈਂਡ 'ਚ ਵਾਕਈ ਹੈਗਾ, ਮਤਲਬ ਕਿ ਬਹੁਤ ਉਹ ਬੰਦੇ ਜਿਹੜੀ ਚੱਲਦੀ ਆ ਗੱਲਬਾਤ ਹੈਗੀ ਆ, ਉਹ ਬਕਾਇਦਾ ਜੱਸੇ ਭਾਜੀ ਦੀ ਹੈਗੀ ਆ, ਨੋ ਡਾਊਟ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਨੈਕਸਟ ਗੱਲ ਹੁਣ ਆਪਾਂ ਕਰੀ ਜਾਵੇ, ਅਤੇ ਆਪਾਂ ਕਿਹਾ ਸੀ ਤੁਹਾਨੂੰ ਕੰਟੀਨਿਊ ਕਰਦੇ ਆਪਾਂ ਉਹਦੇ ਉੱਤੇ। ਉਹ ਬੰਦੇ ਕੋਲ ਮੈਂ ਚਲਾ ਗਿਆ ਟਰੈਕਟਰ ਲੈ ਕੇ ਨੈਕਸਟ ਡੇ, ਇੱਕ ਦਿਨ ਪਹਿਲਾਂ ਕਿਹਾ, ਆਪਣੇ ਕੋਲ ਕੋਈ ਕੰਮ ਆਉਂਦਾ ਸੀ ਮੋਡੀਫਿਕੇਸ਼ਨ ਦਾ, ਭਾਜੀ ਨਾਲ ਹੈ ਨਾ, ਮੈਂ ਭੁੱਲਰ ਭਾਜੀ ਨਾਲ ਉਹਨਾਂ ਨਾਲ ਜੁੜੇ ਹੋਣ ਕਰਕੇ ਸਾਰੇ। ਅਤੇ ਕੰਮ ਆਉਂਦਾ ਸੀ ਵਧੀਆ, that's good ਹੈ ਨਾ, ਵੀ ਵਧੀਆ ਆਉਂਦਾ ਸੀ, ਆਪਾਂ ਕਰਵਾ ਦਿੰਦੇ ਹੁੰਦੇ ਸੀ ਚਲੋ ਮਿਸਤਰੀ ਤੋਂ ਨਾ ਕਿਸੇ ਤੋਂ ਵੀ ਕਹਿ ਕੇ। ਅਤੇ ਜਦੋਂ ਮੈਨੂੰ ਪਹਿਲਾਂ ਕਾਲ ਆਉਂਦੀ ਮੈਂ ਦੱਸ ਵੀ ਦਿੰਦਾ, ਮੈਨੂੰ ਕੋਈ ਇੰਨੀ ਖਾਸ ਨੌਲੇਜ ਨਹੀਂ ਸੀ, ਐਂ ਕਹਦਾ ਮੈਂ ਹੈ ਨਾ ਵੀ ਹੌ ਮੈਨੂੰ ਪਤਾ ਸੀ ਮਹੀਆਂ ਹੌਲੈਂਡ ਦਾ ਜਾਂ ਜੇ ਡੀ ਦਾ, ਨਹੀਂ ਨਹੀਂ, ਜਿਨ੍ਹਾਂ ਨੇ ਬਣਾਇਆ ਉਹ ਸਭ ਕੁਛ ਕਰ ਸਕਦੇ ਆ, ਪਰ ਕੁਝ ਕੁ ਕੰਪਨੀ ਦੇ ਨੋਰਮਸ ਹੁੰਦੇ ਆ, ਉਹ ਨਹੀਂ ਕਰਦੀਆਂ ਮੋਡੀਫਿਕੇਸ਼ਨ ਇੱਦਾਂ ਦੀ। ਅਤੇ ਨੈਕਸਟ ਗੱਲ ਕਿ ਉਦੋਂ ਬਾਅਦ ਉਹ ਬੰਦੇ ਦੀ ਕਾ ਆਪਾਂ ਗਏ, ਬੰਦੇ ਨੇ ਵਧੀਆ ਕਰਿਆ ਆਪਣਾ ਹੈ ਨਾ ਗੁੱਡ। ਅਤੇ ਸਵੇਰੇ ਨੌ ਵਜੇ ਟਰੈਕਟਰ ਉਹਨਾਂ ਦੇ ਪਿੰਡ ਸੀਗਾ, ਪਹਿਲੀ ਵਾਰ ਗਿਆ ਮੈਂ। ਅਤੇ ਜਦੋਂ ਉਸ ਤੋਂ ਬਾਅਦ ਬਕਾਇਦਾ ਦਿੱਕਤ ਕੀ ਸੀ, ਉਹ ਵੀ ਉਹ ਵੀ ਮਤਲਬ ਕਿ ਬੰਦਾ ਭੁੱਲਰ ਭਾਜੀ ਨਾਲ ਜੁੜਿਆ ਹੋਇਆ ਸੀਗਾ ਅਤੇ ਮੈਂ ਵੀ ਜੁੜਿਆ ਹੋਇਆ ਸੀਗਾ। ਅਤੇ ਭੁੱਲਰ ਭਾਜੀ ਆਪਣੇ ਉਹ ਸ਼ਖਸ ਨੇ ਜਿਹਨੇ ਆਪਣਾ ਬਹੁਤ ਸਾਥ ਦਿੱਤਾ, ਅਤੇ ਸ਼ਖਸ ਨਹੀਂ ਭਰਾ ਨੇ ਵੱਡੇ ਆਪਣੇ, ਠੀਕ ਹੈ ਜੀ। ਅਤੇ ਨੈਕਸਟ ਉਹ ਤੋਂ ਬਾਅਦ ਆਫਟਰ that ਕੀ ਗੱਲ ਹੋਈ, ਮਤਲਬ ਕਿ ਦੋ ਮਿੰਟ ਸਾਡੀ ਇਸ ਟੋਪਿਕ ਤੋਂ, ਮਤਲਬ ਕਿ ਉਸ ਤੋਂ ਬਾਅਦ ਉਹਦੇ ਕੋਲ ਟਰੈਕਟਰ ਆਉਂਦੇ, ਜਿੱਦਾਂ ਮੈਂ ਵੀਡੀਓ ਪਾਤੀ ਪ੍ਰਮੋਸ਼ਨ, ਮੈਂ ਮਤਲਬ ਪ੍ਰਮੋਸ਼ਨ ਕਰ ਰਿਹਾ ਸੀ, ਈਵਨ ਆਪਾਂ ਘੱਟੋ ਘੱਟ ਸਾਲ ਦੇ ਵਿੱਚ ਉਹਦੇ ਕੋਲ ਜਾਣਾ, ਵੀਹ ਪੱਚੀ ਕਿਲੋਮੀਟਰ ਮੇਰੇ ਕੋਲ ਪਿੰਡ ਸੀ ਉਹਦਾ, ਅਤੇ ਮੈਂ ਗੱਡੀ 'ਚ ਜਾਣਾ। ਚਲੋ ਨਾ ਆਪਦਾ ਆਪਦਾ ਸ਼ੌਂਕ ਹੁੰਦਾ ਹਰੇਕ ਦਾ, ਮੈਂ ਕੋਈ ਸ਼ੋਅ ਆਫ ਨਹੀਂ ਕਰ ਰਿਹਾ ਜਗ੍ਹਾ 'ਤੇ। ਅਤੇ ਆਪਾਂ ਨੇ ਜਾਣਾ ਅਤੇ ਉੱਥੇ ਜਾ ਕੇ ਵੀਡੀਓ ਬਣਾ ਬਣਾਉਣੀ ਡੇਲੀ, ਮੇਰੇ ਕਈ ਵਾਰ ਦੋ ਗੇੜੇ ਵੀ ਲੱਗ ਜਾਂਦੇ। ਅਤੇ ਉਹ ਬੰਦੇ ਨੂੰ ਮੈਂ ਇੱਕ ਚੀਜ਼ ਦਾ ਚੈਲੰਜ ਕਰਦਾ, ਅੱਜ ਉਹ ਕੁਛ ਮਰਜ਼ੀ ਆ, ਪਰ ਇੱਕ ਟਾਈਮ 'ਤੇ ਸਭ ਤੋਂ ਫਸਟ ਟਾਈਮ ਮੇਲਿਆਂ 'ਤੇ ਟੋਚਨ ਮੁਕਾਬਲਿਆਂ 'ਤੇ ਮੈਂ ਲੈ ਕੇ ਗਿਆ ਸੀਗਾ। ਮੈਂ ਨਾਂ ਨਹੀਂ ਲੈਂਦਾ ਪਿੰਡ ਦਾ, ਨਹੀਂ ਉਹ ਵੀ ਪਤਾ ਲੱਗ ਜਾਣਾ ਕਿਉਂਕਿ ਮੈਂ ਵਲੋਗ ਬਣਾਇਆ ਉੱਥੇ। ਸੋ ਚਲੋ ਆਪਾਂ ਅਗਲੇ ਦੀ ਫਿਰ ਵੀ ਇਕੱਠੇ ਰਹਾਂਗੇ, ਪਰ ਮੈਨੂੰ ਮੈਂ ਜ਼ਰੂਰੀ ਸਮਝਿਆ ਇਹ ਗੱਲਾਂ ਤੁਹਾਨੂੰ ਸ਼ੇਅਰ ਕਰਨੀਆਂ। ਉਸ ਤੋਂ ਬਾਅਦ ਮੈਨੇ ਘੱਟੋ ਘੱਟ ਸਾਲ ਡੇਲੀ ਵਾਂਗੂ ਜਾਣਾ, ਕਦੇ ਬਾਈਕ 'ਤੇ ਵੀ ਚੱਲ ਜਾਣਾ, ਕਦੇ ਕੀ ਕਹਿਣਾ, ਅਤੇ ਘੱਟੋ ਘੱਟ ਵੀ ਸੱਠ ਸੱਤਰ ਹਜ਼ਾਰ ਲੱਖ ਦਾ ਤਾਂ ਬੰਦਾ ਤੇਲ ਨੋਰਮਲ ਜਿਹੀ ਗੱਲ ਆ, ਜੋ ਸਾਲ ਸੋਨੇ ਲਗਾਤਾਰ ਡੇਲੀ ਪੰਜਾਹ ਕਿਲੋਮੀਟਰ ਟਰੈਵਲ ਕਰਨਾ, ਆਉਣ ਜਾਣਾ, ਵੀਹ ਪੱਚੀ ਉਹ ਮੰਨ ਲਓ, ਵੱਧ ਨਹੀਂ ਕਹਿੰਦੇ ਆਪਾਂ, ਪੱਚੀ ਕਿਲੋਮੀਟਰ ਟਰੈਵਲ ਕਰਨਾ ਅਤੇ ਪੰਜ ਚਾਰ ਸੌ ਤਾਂ ਨੋਰਮਲ ਆ ਜੋ ਆਪਾਂ ਘਰੋਂ ਨਿਕਲਦੇ ਆਂਗੇ ਨਾ, ਲੱਗ ਜਾਂਦਾ ਆ। ਅਤੇ ਮੈਂ ਉਸ ਬੰਦੇ ਤੋਂ ਕੁਝ ਵੀ ਚਾਰਜ ਨਾ ਕਰਨਾ, ਅਤੇ YouTube ਤੋਂ ਵੀ ਆਪਾਂ ਨੂੰ ਇਨਕਮ ਆਈ, ਤੁਹਾਨੂੰ ਦੱਸ ਦਿੰਦਾ ਵੀ ਨੀਅਰ ਅਬਾਊਟ ਅਠਾਰਾਂ ਅਤੇ ਅਠਾਰਾਂ, ਉਸ ਟਾਈਮ 'ਚ ਆਪਾਂ ਨੂੰ ਅਠਾਰਾਂ ਹਜ਼ਾਰ ਆਈ ਸੀ ਸਾਲ ਦੇ ਵਿੱਚ, ਅਤੇ ਕੋਈ ਐਡੀ ਇਨਕਮ ਨਹੀਂ ਤਾਂ ਇੰਨਾ ਕੁ ਤਾਂ ਮਹੀਨੇ 'ਚ ਉੱਦਾਂ ਹੀ ਉੱਡ ਜਾਂਦਾ ਹੈ ਨਾ, ਜੇ ਫਿਊਲ 'ਤੇ ਲਾਈਏ ਤੇਲ 'ਤੇ ਉੱਡ ਜਾਂਦਾ ਇਹਨਾਂ ਦਾ। ਅਤੇ ਉਸ ਤੋਂ ਬਾਅਦ ਮੈਂ ਕੀ ਕਰਿਆ, ਮਤਲਬ ਕਿ ਉਹ ਬੰਦੇ ਦਾ ਆਪਾਂ ਉੱਥੇ ਗਏ ਅਤੇ ਜਦੋਂ ਮਤਲਬ ਕਿ ਬੰਦੇ ਨਾਲ ਵਧੀਆ ਵਰਤਣ ਲੱਗ ਗਏ ਆਪਾਂ, ਜੋ ਵੀ ਉਹਦੀ ਮੈਨੂੰ ਕਾਲਸ ਆਉਣੀਆਂ ਵੀ ਆਪਾਂ ਮੋਡੀਫਿਕੇਸ਼ਨ ਕਰਾਉਣੀ, ਕਿਉਂਕਿ ਉਦੋਂ ਮੋਡੀਫਿਕੇਸ਼ਨ ਦਾ ਇੰਨਾ ਕੁਛ ਪਤਾ ਨਹੀਂ ਹੁੰਦਾ ਸੀ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਕੁਝ ਖਾਸ ਨਹੀਂ ਪਤਾ ਹੁੰਦਾ ਸੀ, ਹੈਗਾ ਸੀਗੇ ਵਿੱਚ ਹੈਗੇ ਆ, ਚਲੋ ਵਧੀਆ ਜਿਹੜੇ ਕਰਦੇ ਆ ਮੋਡੀਫਿਕੇਸ਼ਨ, ਬਹੁਤ ਪੁਰਾਣੇ ਤੋਂ ਪੁਰਾਣੇ ਆ, ਪਰ ਸੋਸ਼ਲ ਮੀਡੀਆ 'ਤੇ ਇੰਨਾ ਨਹੀਂ ਚੱਲੇ, ਅਤੇ ਸੋਸ਼ਲ ਮੀਡੀਆ 'ਤੇ ਇੱਕ ਦੋ ਬੰਦੇ ਕੇ ਚੱਲੇ ਸੀਗੇ। ਅਤੇ ਆਪਾਂ ਵੀਡੀਓ ਪਾਉਣੀ ਅਤੇ ਵੀਡੀਓ ਪਾਈ, ਮੈਂ ਵੀਡੀਓ ਕੀ ਪਾਈ, ਮਤਲਬ ਕਿ ਆਪਾਂ ਮੋਡੀਫਾਈ ਪਹਿਲਾਂ ਬਿਫੋਰ ਫਿਰ ਆਫਟਰ ਮੋਡੀਫਿਕੇਸ਼ਨ ਜਿਹੜੇ ਅੱਜ ਲੋਕ ਪਾਉਂਦੇ ਆ, ਆਪਾਂ ਪਾਈ ਪਹਿਲਾਂ, ਲੋਕੀ ਹੁਣ ਪਾਉਂਦੇ ਆ, ਚਲੋ। ਤੇ ਉਹ ਬੰਦੇ ਨੇ ਮੈਨੂੰ ਕਹਿਣਾ, ਤੇ ਜਦੋਂ ਉਹਦੇ ਕੋਲ ਇੱਕ ਟਾਈਮ ਮਤਲਬ ਕਿ ਦਸ ਬਾਰਾਂ ਟਰੈਕਟਰ ਆਉਣੇ, ਜਿਸ ਕੋਲ ਕਦੇ ਇੱਕ ਟਰੈਕਟਰ ਵੀ ਮੇਰੇ ਕੋਈ ਹਰ ਇੱਕ ਹੀ ਕਹਿੰਦਾ ਸੀ ਵੀ ਆਉਂਦਾ ਨਹੀਂ ਸੀਗਾ। ਤੇ ਉਹਨਾਂ ਨੇ ਉਹਦੇ ਡੈਡ ਨੇ ਕਹਿਣਾ ਮੈਨੂੰ, ਜਿਹੜੇ ਬੰਦੇ ਨੇ ਮੇਰੀ ਮਤਲਬ ਕਿ ਇੱਕ ਤਾਂ ਉਹ ਬੇਟੇ ਉਹਦੇ ਮਤਲਬ ਕਿ ਡੈਡੀ ਨੇ ਦੱਸਣ ਕਹਿਣਾ ਵੀ ਹਰਮਨ ਸਾਰਾ ਯਾਰ ਤੇਰੇ ਕਰਕੇ ਆ। ਮੈਂ ਮੈਨੇਜਮੈਂਟ ਕਰਨੀ, ਉਹਦੀ ਕਾਲਸ ਆਉਣੀ ਅਤੇ ਮੈਂ ਕਸਟਮਰ ਨੂੰ ਮੈਂ ਡੀਲ ਕਰਕੇ ਕਹਿਣਾ ਵੀ ਪੰਜਾਹ ਪਚਵੰਜਾ ਹਜ਼ਾਰ ਜੋ ਵੀ ਵਟਐਵਰ ਜਿੰਨਾ ਵੀ ਲੱਗੂਗਾ। ਅਤੇ ਇੱਕ ਬੰਦੇ ਨੇ ਕੰਪਲੇਂਟ ਵੀਡੀਓ ਵੀ ਪਾਈ ਸੀਗੀ, ਉਦੋਂ ਮੈਂ ਹਟ ਗਈ ਸੀ ਵੀਡੀਓ ਪਾਉਣ, ਚਲੋ ਉਹ ਬੰਦਾ ਹੱਲ ਹੋ ਗਿਆ ਸੀਗਾ ਅਤੇ ਹੋ ਵੀ ਗਿਆ ਸੀ, ਨਹੀਂ ਵੀ ਹੋਇਆ ਸੀ, ਕਿਉਂਕਿ ਉਹਨੇ ਸੇਲ ਕਰਤਾ ਸੀ ਟਰੈਕਟਰ ਅਤੇ ਉਹਦੇ ਫੁੱਫੜ ਜੀ ਦਾ ਟਰੈਕਟਰ ਸੀਗਾ, ਉਹ ਹੈਗਾ, ਉਹ ਤਾਂ ਹੱਲ ਹੋ ਗਏ ਸੀਗੇ। ਅਤੇ ਬਟ ਮੈਨੂੰ ਜਿਹੜੀ ਚੀਜ਼ ਦਾ ਵੀ ਦੁੱਖ ਹੋਇਆ, ਉਹ ਬੰਦੇ ਨਾਲ ਮਤਲਬ ਮੈਂ ਕਿੱਥੋਂ ਟੁੱਟਿਆ, ਟੁੱਟਣ ਦਾ ਕਾਰਨ ਮੈਂ ਉਹ ਬੰਦਾ ਨੇ ਮੇਰੇ ਮੂੰਹ 'ਤੇ ਬਹੁਤ ਮਿੱਠਾ ਬਣ ਕੇ ਰਹਿਣਾ ਵੀ ਤੂੰ ਭਰਾ ਮੇਰਾ ਹਰਮਨ, ਤੇਰੇ ਕਰਕੇ ਆ ਸਾਰਾ ਕੁਛ। ਮੈਂ ਵੀ ਫੀਲ ਕਰਨਾ ਵੀ ਐ ਵੀ ਬੰਦਾ ਗੁੱਡ ਆ, ਹੈ ਨਾ, ਵੀ ਆਪਣਾ ਕਰਦਾ ਗਾ, ਆਪਾਂ ਵੀ ਇਹਦਾ ਕਰਦੇ ਹਾਂ ਯਾਰ। ਅਤੇ ਮੈਂ ਕਦੇ ਨੋਟ ਨਹੀਂ ਕਰਿਆ। ਅਤੇ ਉਹ ਬੰਦੇ ਨੇ, ਮੈਂ ਨਹੀਂ ਕਹਿੰਦਾ, ਮੇਰੇ ਖਾਸ ਬੰਦਿਆਂ ਕੋਲ, ਮੇਰਾ ਭਰਾ ਇੱਕ ਕੁਲਦੀਪ ਦਿਓਲ ਸਮਾਣੇ ਦਾ, ਅਤੇ ਉਹਨੇ ਉਹਨੂੰ ਫੋਨ ਕਰਨਾ ਕਰਕੇ ਕਹਿੰਦਾ ਇੱਦਾਂ ਆ, ਇਹਨੂੰ ਕਹਿ ਤੂੰ ਸਮਝਾ ਵੀ ਇਹ ਵੀਡੀਓ ਤਾਂ ਪਾ ਦਿੰਦਾ, ਇਹਨੂੰ ਪਤਾ ਨਹੀਂ। ਜਦੋਂ ਉਹਦਾ ਕੰਮ ਮਤਲਬ ਕਿ ਹਾਈ ਸਟੈਪ ਬਾਏ ਸਟੈਪ ਉੱਪਰ ਚੜ੍ਹਨ ਲੱਗ ਗਿਆ, ਉਦੋਂ ਦੀ ਗੱਲ ਆ ਇਹ। ਉਹਨੇ ਮੈਨੂੰ ਕਹਿਣਾ ਵੀ ਹਰਮਨ ਇੱਦਾਂ ਕਹਿੰਦਾ, ਕੁਲਦੀਪ ਕੁਲਦੀਪ ਨੇ ਮੈਨੂੰ ਕਿਹਾ ਵੀ ਕਹਿੰਦਾ ਹਰਮਨ ਐਂ ਕਰਕੇ ਆਹ ਗੱਲ ਆ। ਅਤੇ ਉਹ ਬੰਦੇ ਨੇ ਕਿਹਾ ਸੀਗਾ ਕੁਲਦੀਪ ਨੂੰ, ਕਹਿੰਦਾ ਵੀ ਇਹ ਤਾਂ ਬੰਦਾ ਬਹੁਤ ਤੇਜ਼ ਆ। ਕੁਲਦੀਪ ਮੈਨੂੰ ਕਹਿੰਦਾ ਵੀ ਕੁਲਦੀਪ ਬਹੁਤ ਤੇਜ਼ ਆ। ਅਤੇ ਕੁਲਦੀਪ ਦੇ ਮੂੰਹ 'ਤੇ ਕਰਨੀ ਮੇਰੀ ਬੇਇੱਜ਼ਤੀ ਅਤੇ ਮੇਰੇ ਮੂੰਹ 'ਤੇ ਕਰਨੀ ਕੁਲਦੀਪ ਦੀ ਬੇਇੱਜ਼ਤੀ, ਇੱਕ ਦੂਜੇ ਦੇ ਸਾਹਮਣੇ, ਬਾਈ ਤੂੰ ਮੇਰਾ ਬਾਈ, ਮੈਂ ਤੇਰਾ ਬਾਈ। ਇੱਕ ਦਿਨ ਅਸੀਂ ਟਰੈਵਲ ਕਰ ਰਹੇ ਅਤੇ ਉਹਨੇ ਕੋਈ ਗੱਲ ਕਹੀ, ਕਹਿੰਦਾ ਵੀ ਮਤਲਬ ਕਿ ਕੁਲਦੀਪ ਤਾਂ ਬਹੁਤ ਹਰਾਮੀ ਆ। ਬਕਾਇਦਾ ਮਤਲਬ ਕਿ ਮੇਰੇ ਕਾਲ ਲੱਗੀ ਆ, ਕੁਲਦੀਪ ਨਾਲ ਬੈਠਾ, ਅਸੀਂ ਹੈੱਡਫੋਨ 'ਤੇ ਗਾਣੇ ਸੁਣਦੇ ਜਾਂਦੇ ਸੀਗੇ, ਨਹੀਂ ਬਲੂਟੁੱਥ ਸੱਚ, ਗਾਣੇ ਸੁਣਦੇ ਜਾ ਰਹੇ ਸੀਗੇ, ਅਤੇ ਉਹ ਕਨੈਕਟ ਹੋਈ ਕਾਲ ਕੀ 'ਤੇ ਆ ਗਿਆ। ਅਤੇ ਉਹਨੇ ਮੈਨੂੰ ਕਿਹਾ ਵੀ ਐਂ ਕਰਕੇ ਇਹ ਹਰਾਮੀ ਆ, ਕੁਲਦੀਪ ਨੂੰ ਛੱਡ ਦੇ ਤੂੰ ਯਾਰ, ਵੀ ਇਹ ਬੰਦਾ ਸਹੀ ਨਹੀਂ ਹੈਗਾ। ਅਤੇ ਮਤਲਬ ਪਰ ਉਹ ਬੰਦਾ ਬਹੁਤ ਗੁੱਡ ਆ, ਆਪਣਾ ਭਰਾ ਕੁਲਦੀਪ ਅੱਜ ਵੀ ਭਰਾ ਹੈਗਾ, ਅੱਜ ਵੀ ਆਪਣੇ ਕੋਲ ਆਉਂਦਾ, ਆਪਾਂ ਉਹਦੇ ਕੋਲ ਜਾਂਦੇ ਹਾਂ। ਅਤੇ ਸਾਡੀ ਯਾਰੀ ਤੋੜਨ ਨੂੰ ਇਹਨੇ ਇੱਦਾਂ ਮਤਲਬ ਉਂਗਲਾਂ ਲਾਈਆਂ ਦੋਹਾਂ ਨੂੰ ਬਹੁਤ ਜ਼ਿਆਦਾ। ਉਹ ਟਾਈਮ ਮਤਲਬ ਕਿ ਮੈਨੂੰ ਕਾਲ ਆਈ, ਨਾਲ ਦੀ ਨਾਲ ਹੀ ਫੋਨ ਕੱਟ ਕਰਨ ਸਾਰ ਕੁਲਦੀਪ ਨੂੰ ਕਾਲ ਆਈ, ਇਹਨੂੰ ਐਂ ਯਾਰ ਉਹ ਤਾਂ ਬੰਦਾ ਬੇਕਾਰ ਆ, ਤੂੰ ਉਹਨੂੰ ਛੱਡ ਦੇ। I don't know ਵੀ ਪਤਾ ਨਹੀਂ ਲੋਕਾਂ ਨੂੰ ਕੀ ਮਿਲਦਾ ਇੱਕ ਦੂਜੇ ਤੋਂ ਯਾਰਾਂ ਨੂੰ ਤੋੜ ਕੇ। ਅਸੀਂ ਬਹੁਤ ਪੱਕੇ ਯਾਰ ਸੀ, ਹੈਗੇ ਵੀ ਹਾਂ ਕੁਲਦੀਪ ਅਤੇ ਮੈਂ। ਅਤੇ ਉਹਨੇ ਮਤਲਬ ਕਿ ਜ਼ੋਰ ਲਾਇਆ ਬਹੁਤ ਜ਼ਿਆਦਾ ਕੁਲਦੀਪ 'ਤੇ ਮੈਨੂੰ ਸਮਝ ਆ ਗਈ, ਅਸੀਂ ਦੋਵਾਂ ਨੇ ਬਾਈਕਾਟ ਕਰਤਾ ਉਹ ਬੰਦੇ ਦਾ ਬਿਲਕੁਲ ਜੀ, ਜਮੀ ਕਾਟਾ ਮਾਰਤਾ ਵੀ ਇਹ ਬੰਦੇ ਨੇ ਆਪਣੇ ਨਾਲ ਐਂ ਕਰਿਆ ਸੀ, ਦੇਖ ਆਪਾਂ ਨੂੰ ਕਿੱਦਾਂ ਉਂਗਲਾਂ ਲਾ ਰਹੀ ਪਿੱਠ 'ਤੇ। ਅਤੇ ਇੱਕ ਅਸੀਂ ਛੱਡਤਾ। ਅਤੇ ਉਸ ਤੋਂ ਬਾਅਦ ਉਹ ਕਦੇ ਕਾਲ ਕਰਿਆ ਕਰੇ ਉਹਨੂੰ ਇੱਦਾਂ, ਮਤਲਬ ਕਿ ਬਹੁਤ ਸਾਡਾ ਮਤਲਬ ਕਿ ਕਲੇਸ਼ ਜਿਹਾ ਪਿਆ। ਫਿਰ ਆਪਾਂ ਬੰਦਾ ਲੀਵ that ਕਰਤਾ। ਫਿਰ ਮੇਰਾ ਦਿਲ ਜਿਹਾ ਟੁੱਟਿਆ ਵੀ ਸਾਲਾ ਆਪਾਂ ਇੱਦਾਂ ਕਰਦੇ ਹਾਂ। ਉਸ ਤੋਂ ਬਾਅਦ ਮੈਂ ਮਤਲਬ ਮਾਸੜ ਜੀ ਨਾਲ ਵੀਡੀਓ ਬਣਾਉਂਦੇ ਸੀ ਇਕੱਠੀਆਂ। ਫਿਰ ਮੈਂ ਮੋਡੀਫਿਕੇਸ਼ਨ ਇੱਕ ਤਰ੍ਹਾਂ ਦੀ ਮਤਲਬ ਕਿ ਜਿਹਦਾ ਫੋਨ ਆਉਣਾ ਮੈਨੂੰ, ਮੈਂ ਸਿੱਧਾ ਐਡਰੈਸ ਦੇਣਾ ਭੁੱਲਰ ਭਾਜੀ ਦਾ ਅਤੇ ਸਿੱਧਾ ਦੱਸ ਦੇਣਾ ਟਰਬੋ ਵੀ ਆਹ ਲਾਓ ਬਈ ਆਹ ਲਾਓ।
ਪਰ ਫਿਰ ਵੀ ਕਿਤੇ ਨਾ ਕਿਤੇ ਅਗਲਾ ਫਰੀ, ਜਦੋਂ ਫਰੀ ਦੀ ਸਲਾਹ ਕੋਈ ਨਹੀਂ ਮੰਨਦਾ ਹੁੰਦਾ। ਫਿਰ ਉਸ ਤੋਂ ਬਾਅਦ ਆਪਾਂ ਮੋਡੀਫਿਕੇਸ਼ਨ ਕਰਨੀ ਸ਼ੁਰੂ ਕਰੀ, ਆਪਾਂ ਅਗਲੇ ਨੂੰ ਚਾਰਜਸ ਕਰਨ ਲੱਗੇ। ਅਤੇ ਉਸ ਤੋਂ ਬਾਅਦ ਆਫਟਰ that ਮਤਲਬ ਕਿ ਮੇਰੇ ਨਾਲ ਮਤਲਬ ਕਿ ਇਹ ਧੋਖਾ ਹੋਇਆ ਸਭ ਤੋਂ ਵੱਡਾ, ਮਤਲਬ ਕਿ ਆਪਾਂ ਬੰਦੇ ਦਾ ਇੰਨਾ ਕਰਿਆ, ਮੂੰਹ 'ਤੇ ਆਪਣਾ ਬੰਦਾ ਉਸਤਾਦ ਜੀ, ਬਾਈ ਜੀ, ਵੀਰੇ, ਵੱਡਾ ਭਰਾ ਐਂ ਕਹਿਣਾ, ਬਕਾਇਦਾ ਮੈਂ ਉਹ ਤੋਂ ਛੋਟਾ ਸੀਗਾ, ਅਤੇ ਪਿੱਠ 'ਤੇ you know ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਛ। ਇਹ ਚੀਜ਼ਾਂ ਦਾ ਦੁੱਖ ਹੋਇਆ ਅਤੇ ਮੈਂ ਉਸ ਚੀਜ਼ ਤੋਂ ਬਾਅਦ ਮੈਂ ਕਿਸੇ 'ਤੇ ਵੀ ਭਰੋਸਾ ਨਹੀਂ ਕਰਿਆ। ਭਰੋਸਾ ਜਿਹੜੇ ਬੰਦਿਆਂ ਨੇ ਮੈਨੂੰ ਸਪੋਰਟ ਕਰੀ, ਜਦੋਂ ਮੈਂ ਉਸ ਟਾਈਮ 'ਤੇ ਇੱਕ ਡਿਪਰੈਸ਼ਨ ਜਿਹੇ ਵਾਂਗੂ ਚੱਲ ਗਈ, ਮਤਲਬ ਕਿ ਸੋਚੀ ਜਾਣਾ ਵਾਧੂ ਦਾ ਵਿਹਲੇ ਵੀ ਯਾਰ ਆਪਾਂ ਸਾਰਿਆਂ ਦਾ ਕਰਦੇ ਹਾਂ, ਆਪਣਾ ਕੋਈ ਨਹੀਂ ਕਰਦਾ ਵੀ, ਹੈ ਨਾ। ਐਕਸਪੈਕਟੇਸ਼ਨ ਰੱਖਦੇ ਸੀ ਵੀ ਆਪਣਾ ਵੀ ਕਰੇ। ਹਰੇਕ ਹਿਊਮਨ ਨੇਚਰ ਹੈ, ਜੇ ਤੁਸੀਂ ਕਿਸੇ ਦਾ ਕਰੋਗੇ ਤਾਂ ਤੁਹਾਨੂੰ ਐਂ ਹੋਵੇ ਵੀ ਹੋਊਗਾ ਵੀ ਉਹ ਮੇਰਾ ਵੀ ਕਰੇ ਯਾਰ। ਅਤੇ ਉਸ ਤੋਂ ਬਾਅਦ ਆਪਾਂ ਅਤੇ ਇਹੀ ਗੱਲਾਂ ਭਾਜੀ ਉਹਨਾਂ ਨਾਲ ਵੀ ਹੋਈਆਂ, ਸਾਰਿਆਂ ਨਾਲ ਹੋਈਆਂ, ਅਤੇ ਸਪੋਰਟ ਕਰੀ ਉਦੋਂ ਆਪਾਂ ਨੂੰ ਭੁੱਲਰ ਭਾਜੀ ਨੇ, ਭੁੱਲਰ ਡੀਜ਼ਲ ਸਰਵਿਸ ਮੋਹਾਲੀ, ਜੋ ਕਿ ਮੋਡੀਫਿਕੇਸ਼ਨ 'ਚ ਬਹੁਤ ਵੱਡਾ ਨਾਮ ਆ ਅਤੇ ਓਰੀਜਨਲ ਕੰਮ 'ਚ ਵੀ ਬਹੁਤ ਵੱਡਾ ਨਾਮ ਆ ਅਤੇ ਨੈਕਸਟ ਲੈਵਲ ਆ। ਅਤੇ ਸੀ ਆਰ ਡੀ ਭਾਜੀ ਨੂੰ ਸਭ ਤੋਂ ਪਹਿਲਾਂ ਮਤਲਬ ਕਿ ਫਸਟ ਵੀਡੀਓ ਬਣਾਈ ਜਿਹੜੀ ਸੀ ਆਰ ਡੀ ਛੇ ਸੌ ਪੰਜ ਮੋਡੀਫਿਕੇਸ਼ਨ ਕਰੀ ਆ, ਪਾਵਰ ਅਪਗ੍ਰੇਡ, ਉਹ ਭੁੱਲਰ ਭਾਜੀ ਨੇ ਕਰੀ ਆ, ਨੋ ਡਾਊਟ, ਕਿਉਂਕਿ ਵੀਡੀਓ ਭਾਜੀ ਨੇ ਪਹਿਲਾਂ ਪਾਈ ਸੀਗੀ। ਨੈਕਸਟ ਮਤਲਬ ਕਿ ਇੱਕ ਆਪਣਾ ਹੈਗਾ ਭਰਾ ਪ੍ਰਦੀਪ ਪਾਤੜਾਂ ਵਾਲਾ ਭਰਾ ਆਪਣਾ, ਅਤੇ ਬਾਈ ਉਹਨੇ ਵੀ ਹੈ ਨਾ, ਅਤੇ ਉਦੋਂ ਜੇ ਮੈਂ ਪੁੱਛਣਾ ਵੀ ਬਾਈ ਟਰਬੋ ਕਿੱਦਾਂ, ਮੈਨੂੰ ਕੋਈ ਨੌਲੇਜ ਨਹੀਂ ਸੀ ਪਹਿਲਾਂ, ਕਿਉਂਕਿ ਮੈਂ ਕਿਹੜਾ ਕੋਈ ਮਿਸਤਰੀ ਸੀ ਪੇਸ਼ੇ ਤੋਂ, ਐਮ ਫਾਰਮਰ, ਮੈਂ ਨੋਰਮਲ ਜ਼ਿਮੀਂਦਾਰ ਘਰ ਦਾ ਮੁੰਡਾ ਵਧੀਆ। ਅਤੇ ਦੂਜੇ ਨੰਬਰ 'ਤੇ ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਹੋਇਆ ਜਦੋਂ ਸਿਸਟਮ ਜਿਹਾ ਹੱਲਿਆ ਕਹਿ ਦਈਏ ਵੀ ਮੈਂ ਬਿਮਾਰ ਜਿਹਾ ਹੋਏ, ਸੋਚੀ ਜਾਣਾ ਸੋਚੀ ਜਾਣਾ ਦੈਟਸ ਨਾ ਜਿੰਮ ਜਾਣ ਨੂੰ ਜੀਅ ਕਰਨਾ, ਅਤੇ ਹੋਣਾ ਹੀ ਹੈ, ਚਲੋ ਹੁੰਦਾ ਹੀ ਹੈ ਜਦੋਂ ਆਪਾਂ ਕਿਸੇ ਨਾਲ ਹੁੰਦਾ, ਸਾਰਾ ਕੁਛ ਤੁਹਾਨੂੰ ਸਮਝਾਤਾ। ਅਤੇ ਉਸ ਤੋਂ ਬਾਅਦ ਅਤੇ ਪ੍ਰਦੀਪ ਭਾਜੀ ਤੋਂ ਮੈਂ ਪੁੱਛਣਾ ਵੀ ਭਾਜੀ ਆਹ ਕਰਕੇ ਐਂ ਟਰਬੋ, ਉਹ ਬ ਉਹ ਬੰਦੇ ਨੇ ਅੱਜ ਤੱਕ ਮੈਨੂੰ, ਉਹ ਬੰਦੇ ਦੀ ਪਿੱਠ ਸੁਣਦੀ ਹੈ ਵੀ ਉਹ ਬੰਦੇ ਅੱਜ ਤੱਕ ਵੀਡੀਓ ਦੇਖਣਗੇ ਜੇ ਕਹਿਣਗੇ ਕਿ ਉਹ ਬੰਦੇ ਨੇ ਆਪਣੀ ਸਪੋਰਟ ਮਤਲਬ ਕਿ ਜੋ ਉਦੋਂ ਪੁੱਛਣਾ ਭਾਜੀ, ਉਹਨੇ ਸਾਫ਼ ਤੌਰ 'ਤੇ ਦੱਸ ਦੇਣਾ ਵੀ ਆਹ ਟਰਬੋ is that's good, ਵੀ ਇਹਦੇ ਨਾਲ ਮੈਚਿੰਗ ਕਰੂਗੀ, ਸਮਝਾਉਣਾ। ਉਹ ਬੰਦੇ ਆਪਾਂ ਨੂੰ ਬਹੁਤ ਸਿੱਖਣ ਨੂੰ ਮਿਲਿਆ। ਉਹਨਾਂ ਮਤਲਬ ਕਿ ਕੁਛ ਵੀ ਨਹੀਂ ਲੁਕੋ ਕੇ ਰੱਖਿਆ, ਜਿੰਨਾ ਉਹਨਾਂ ਢਿੱਡ ਦੀ ਸੀ ਸਾਰਾ ਬਾਹਰ ਦਿਖਾ ਦੇ ਦੱਸ ਦੇਣਾ, ਜਿੱਦਾਂ ਮੈਂ ਦੱਸਦਾ ਹੁੰਦਾ ਸੀ ਪਹਿਲਾਂ ਸਾਰਿਆਂ ਨੂੰ, ਬਟ ਹੁਣ ਨਹੀਂ, ਬਹੁਤ ਫਰਕ ਆ। ਅਤੇ ਉਸ ਤੋਂ ਬਾਅਦ ਲੱਕੀ ਭਾਜੀ ਹੋ ਗਿਆ ਆਪਣਾ ਜੌਲ, ਅਤੇ ਭੁੱਲਰ ਭਾਜੀ, ਗਰੇਵਾਲ ਭਾਜੀ, ਸਾਹਿਬ ਚੀਮੇ ਭਾਜੀ, ਜਿਹੜੀ ਸਾਰੇ ਭਰਾ ਚਲੋ ਹੈ ਨਾ ਸਪੋਰਟ ਕਰਦੇ ਹੀ ਆ, ਆਪਾਂ ਤੋਂ ਕਦੇ ਲੁਕੋ ਨਹੀਂ ਰੱਖਿਆ ਕੋਈ ਵੀ ਗੱਲ ਦਾ, ਜਿੰਨਾ ਕੁ ਵੀ ਹੈਗਾ ਸੀ ਭਾਜੀ ਉਹਨਾਂ ਨਾਲ ਆਪਣਾ। ਅਤੇ ਹੁਣ ਪੁਆਇੰਟ ਤਾਂ ਇਹੀ ਹੈ ਕਿ ਵੀਡੀਓ ਨਾ ਪਾਉਣ ਦਾ, ਹੁਣ ਉਸ ਤੋਂ ਬਾਅਦ ਤਾਂ ਦੋ ਸਾਲਾਂ ਦੀ ਗੱਲ ਹੋ ਗਈ। ਹੁਣ ਵੀਡੀਓ ਨਾ ਪਾਉਣ ਦਾ ਕਾ ਸਭ ਤੋਂ ਵੱਡਾ ਕਾਰਨ ਕੀ ਸੀਗਾ? ਅੱਜ ਮੈਂ ਬੈਠ ਕੇ ਵੀਡੀਓ ਬਣਾ ਰਿਹਾ ਪਹਿਲੀ ਵਾਰ ਸ਼ਾਂਤੀ ਨਾਲ, ਪਰ ਬੈਠਣਾ ਬਹੁਤ ਔਖਾ ਲੱਗਦਾ, ਮੈਂ ਤੁਰਦਾ ਫਿਰਦਾ ਵੀਡੀਓ ਬਣਾਉਣਾ ਹੁੰਦਾ, ਸੋ that's why ਮੈਂ ਹੱਥ 'ਜੇ ਮਾਰੀ ਜਾਂਦਾ ਹੁੰਦਾ। ਅਤੇ ਅਦਰ ਪੁਆਇੰਟ ਕਿ ਆਪਣੇ ਘਰ ਦਾ ਕੰਮ ਚੱਲ ਰਿਹਾ ਸੀ, ਜਿੱਦਾਂ ਤੁਸੀਂ ਦੇਖ ਰਹੇ ਹੋ ਨਵੇਂ ਘਰ 'ਚ ਬੈਠੇ ਹਾਂ, ਦਿਖਾ ਦਾਂਗੇ ਚਲੋ ਵੀਡੀਓ 'ਚ, ਕਲਿੱਪਸ ਐਡ ਔਨ ਕਰ ਦਾਂਗੇ ਮਹਾਰਾਜ ਦੀ ਕਿਰਪਾ ਨਾਲ। ਅਤੇ ਨਿਊ ਹਾਊਸ ਪਾਇਆ, ਉਹਦੇ ਕਰਕੇ ਥੋੜ੍ਹਾ ਬਿਜ਼ੀ ਰਿਹਾ। ਹੁਣ ਡਾਊਨ ਸੀਲਿੰਗ ਦਾ ਜਿੱਦਾਂ ਕੰਮ ਚੱਲ ਰਿਹਾ, ਪਹਿਲਾਂ ਲੱਕੜ ਦਾ ਲਪਾਈ ਜੇ ਉਹ ਬਹੁਤ, ਮਤਲਬ ਤੁਸੀਂ ਜਾਣਦੇ ਹੀ ਹੋ ਜੇ ਠੇਕਾ ਸਿਸਟਮ ਆ, ਪਰ ਵਧੀਆ ਮਤਲਬ ਕਿ ਆਪ ਨੂੰ ਵੀ ਨਾਲ ਲਵੇ ਖੜ੍ਹ ਕੇ ਥੋੜ੍ਹਾ ਬਹੁਤਾ ਦੇਖਣਾ ਤਾਂ ਪੈਂਦਾ ਹੀ ਆ ਵੀ ਇੱਦਾਂ ਵਧੀਆ ਲੱਗੂਗਾ ਇੱਦਾਂ, ਹੈ ਨਾ। ਉਸ ਤੋਂ ਬਾਅਦ ਕਾਰਨ ਕੀ ਬਣਿਆ, ਅਤੇ ਮੈਂ ਸਾਲ ਤਾਂ ਇੱਥੇ ਸ਼ਡਿਊਲ ਬਿਜ਼ੀ ਹੋ ਗਿਆ ਹੁਣ। ਉਸ ਤੋਂ ਬਾਅਦ ਮੇਰੀ ਹੋ ਗਈ ਆ ਸਰਜਰੀ। ਸਰਜਰੀ ਵੀ ਨਹੀਂ, ਮਤਲਬ ਕਿ ਛੋਟਾ ਜਿਹਾ ਆਪਰੇਸ਼ਨ ਵੀ ਨਹੀਂ ਕਹਿ ਸਕਦੇ, ਆਪਰੇਸ਼ਨ ਦਾ ਨਾਮ ਆਪਰੇਟ ਆ ਇੱਕ, ਕਿਉਂਕਿ ਸਟਿਚਸ ਲੱਗ ਗਏ, ਨੋਰਮਲ ਜਿਹਾ ਆਪਰੇਟ ਹੋਇਆ ਹੈਗਾ ਇਹ। ਇਹਦੇ ਵਿੱਚ ਕੀ ਸੀਗਾ ਅਤੇ ਸਟੀਮ ਜਦੋਂ ਤੁਹਾਨੂੰ ਦੱਸ ਦਿੱਤਾ ਸਾਰਾ ਕੁਛ, ਉਹਦੀ ਸਰਜਰੀ ਸੀ। ਇਹਦੇ ਕਰਕੇ ਥੋੜ੍ਹਾ ਮੈਂ ਬਿਜ਼ੀ ਰਿਹਾ, ਕਿਉਂਕਿ ਜਦੋਂ ਆਪਣੇ ਐਂਟੀਬਾਇਓਟਿਕ ਲੱਗਦੀਆਂ ਨੇ ਅਤੇ ਆਪਣਾ weight loss ਹੁੰਦਾ ਹੀ ਆ, ਵਜਨ ਮਤਲਬ ਕਿ ਥੋੜ੍ਹਾ ਬਹੁਤਾ ਘਟਦਾ ਹੀ ਹੈ। ਤਾਂ ਤੁਸੀਂ ਪਹਿਲਾਂ ਫਿਟਨੈਸ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣੀ ਦੇਖੀ ਆ ਆਪਣੀ, ਵੀ ਕੋਈ ਇੱਦਾਂ ਨਹੀਂ ਸੀ। ਜੇ ਚਲੋ ਮਹਾਰਾਜ ਨੇ ਚਾਹਿਆ ਤਾਂ ਦੋ ਕੁ ਮਹੀਨਿਆਂ ਤੱਕ ਉਹੀ ਜੋ ਫਿਟਨੈਸ ਦੁਬਾਰੇ ਦੇਖੋਗੇ ਭਰਾਵਾ ਭਰਾ ਦੀ ਆਪਣੇ ਦੀ। ਅਤੇ ਹੁਣ ਥੋੜ੍ਹਾ ਸ਼ਡਿਊਲ ਬਿਜ਼ੀ ਤੋਂ ਫਰੀ ਹੋਇਆ, ਅਤੇ ਇਹੀ ਗੱਲ ਕਹਿਣਾ ਚਾਹੁੰਦਾ ਸੀ ਬਸ। ਅਤੇ ਰਹੀ ਹੁਣ ਆਉਣ ਵਾਲੇ ਟਾਈਮ 'ਚ ਗੱਲ, ਵਨ ਮੰਥ ਦਾ ਟਾਈਮ ਦਿਓ, ਇੱਕ ਵਾਰ ਰਿਕਵਰੀ ਕਰ ਲਈਏ। ਮੈਂ ਵੀਡੀਓ ਨਹੀਂ ਬਣਾਉਣਾ ਚਾਹੁੰਦਾ ਸੀ ਇੱਦਾਂ ਕਟਿੰਗ ਨਾਲ, ਕਿਉਂਕਿ ਮੈਨੂੰ ਵਧੀਆ ਨਹੀਂ ਲੱਗਦਾ। ਅਤੇ ਰਿਕਵਰੀ ਕਰ ਲਈਏ ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਿੱਦਾਂ ਕਿਉਂ ਬਿਜ਼ੀ ਰਿਹਾ, ਉਹ ਤੋਂ ਪਹਿਲਾਂ ਮਾਸੜ ਜੀ ਦੀ ਹੋ ਗਈ ਸੀ, ਫਿਰ ਉਸ ਤੋਂ ਬਿਜ਼ੀ, ਫਿਰ ਇੱਧਰ ਘਰ 'ਤੇ, ਅਤੇ ਉਦੋਂ ਹੁਣ ਸਰਜਰੀ ਵੀ ਨਹੀਂ ਕਹਿ ਸਕਦੇ, ਸਰਜਰੀ ਨੋਰਮਲ ਜਿਹੀ ਸੀ, ਕੋਈ ਐਡੀ ਨਹੀਂ, ਮਤਲਬ ਕਿ ਸਵੇਰੇ ਇੱਕ ਦੋ ਰਾਤ ਰੱਖਿਆ ਸੀ ਉੱਥੇ ਮੈਨੂੰ, ਨੋਰਮਲ ਸੀਗਾ। ਜਿੱਦਾਂ ਰਾਤ ਨੂੰ ਨੌ ਵਜੇ ਅੱਠ ਵਜੇ ਆਪਰੇਸ਼ਨ ਹੋਇਆ ਤਾਂ ਸਵਾ ਅੱਠ ਸਵਾ ਨੌ ਮੈਨੂੰ ਬਾਹਰ ਕਰਤਾ ਸੀ। ਅਤੇ ਨੈਕਸਟ, ਕਿਉਂਕਿ ਚੌਵੀ ਘੰਟੇ ਤਾਂ ਰੱਖਣਾ ਹੀ ਪੈਂਦਾ, ਫਿਰ ਉਹ ਚੌਵੀ ਘੰਟੇ ਨੈਕਸਟ ਡੇ ਮੈਨੂੰ ਛੁੱਟੀ ਹੋ ਗਈ ਸੀ ਸੁਬਾਹ। ਬਟ ਮਤਲਬ ਕਿ ਤੁਹਾਨੂੰ ਮੈਂ ਇਹ ਮੈਨੂੰ ਆਪਦੀ ਲਾਈਫ 'ਚੋਂ ਠੋਕਰਾਂ ਖਾ ਕੇ ਸਿੱਖਣ ਨੂੰ ਕੀ ਮਿਲਿਆ ਵੀ ਕਦੇ ਵੀ ਕਿਸੇ ਦਾ ਬਲਾਈਂਡ ਫੇਥ ਨਾ ਕਰੋ ਕਿਸੇ 'ਤੇ, ਯਕੀਨ ਕਰੋ ਜਿਹੜਾ ਤੁਹਾਡੇ ਯਕੀਨ ਦੇ ਲਾਇਕ ਹੋਵੇ। ਜਿੱਦਾਂ ਆਪਦੀ ਫੈਮਿਲੀ 'ਤੇ ਕਰੋ, ਆਪਦੇ ਬ੍ਰਦਰ ਸਿਸਟਰ, ਆਪਦੇ ਰਿਲੇਟਿਵ 'ਤੇ, ਰਿਲੇਟਿਵ 'ਤੇ ਵੀ ਕਿਸੇ ਹੱਦ ਤੱਕ, ਹਰ ਇੱਕ 'ਤੇ ਨਹੀਂ ਕਰ ਸਕਦੇ ਆਪਾਂ ਜਿਨ੍ਹਾਂ ਦਾ ਆਪਾਂ ਨੂੰ ਪਤਾ ਵੀ ਇੱਦਾਂ ਆ। ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਸਾਡੇ ਮਦਰ ਫਾਦਰ ਕਹਿੰਦੇ ਨੇ, ਮਾਂ ਪਿਓ, ਉਹ ਚੀਜ਼ ਮੰਨੋ, ਉਹ ਚੀਜ਼ ਨੂੰ ਕਦੇ ਵੀ ਨਾ ਇੱਦਾਂ ਕਰੋ ਇਹਨਾਂ ਨੂੰ ਕੀ ਪਤਾ, ਕਿਉਂਕਿ ਉਹਨਾਂ ਦਾ ਜ਼ਿੰਦਗੀ ਦਾ ਤਜਰਬਾ ਹੁੰਦਾ। ਆਪਦੇ ਮਦਰ ਫਾਦਰ ਦਾ ਸਭ ਤੋਂ ਵੱਡਾ ਤਜਰਬਾ ਉਹਦੇ ਮਾਂ ਪਿਓ ਦਾ ਹੀ ਹੁੰਦਾ। ਆਪਣੀ ਤਾਂ ਬਹੁਤ ਛੋਟੇ, ਆਪਾਂ ਤਾਂ ਹੁਣ ਯਾਰ ਇਹ 'ਚ ਆਏ ਹਾਂ, ਕੀ ਪਤਾ ਆਪਾਂ ਨੂੰ ਚਾਰ ਸਾਲਾਂ ਦੇ ਪੰਜ ਸਾਲਾਂ ਦੇ, ਉਹਨਾਂ ਦੀ ਆਪਣੀ ਜਿੰਨੀ ਜਿੰਨੀ ਆਪਣੀ ਏਜ ਆ ਉਹਨਾਂ ਦਾ ਉਹਨਾਂ ਟਾਈਮ ਦਾ ਤਜਰਬਾ ਆ। ਸੋ ਸੌਰੀ, ਥੋੜ੍ਹਾ ਵਿੱਚ ਕਾਲ ਆ ਗਈ ਸੀਗੀ। ਅਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਗਾ, ਬਾਕੀ ਸਾਰੀਆਂ ਗੱਲਾਂ ਚਲੋ ਇੱਕ ਪਾਸੇ, ਪਰ ਇੱਕ ਚੀਜ਼ ਦਾ ਹੈ ਨਾ ਤੁਹਾਨੂੰ ਮੈਂ ਇੱਕ ਮੈਸੇਜ ਵੱਡਾ ਦੇਣਾ ਚਾਹੁੰਦਾ ਗਾ, ਜਿਹੜੇ ਲਈ ਮੈਂ ਅੱਜ ਹੋਇਆਗਾ ਲਾਈਵ। ਲਾਈਵ ਵੀ ਨਹੀਂ, ਵੀਡੀਓ ਬਣਾਉਣ ਲੱਗਿਆ। ਲਾਈਵ ਕਿਹੜਾ ਇਹ ਫੇਸਬੁੱਕ 'ਤੇ ਚੱਲ ਰਿਹਾ ਆਪਾਂ ਜਾਂ ਇੰਸਟਾ 'ਤੇ, YouTube 'ਤੇ ਵੀ ਹੁੰਦਾ ਲਾਈਵ, ਬਟ ਸਾਰਿਆਂ ਨੂੰ ਪਤਾ ਹੀ ਆ। ਅਤੇ ਹੁਣ ਚੈਨਲ ਵੀ ਆਪਣਾ ਡੀਮੋਨੋਟਾਈਜ਼ ਹੋ ਗਿਆ ਸੀਗਾ, ਕਿਉਂਕਿ ਆਪਾਂ ਵੀਡੀਓ ਨਹੀਂ ਪਾਈ। ਐਂਡ ਮੈਨੂੰ ਲੱਗਦਾ ਨੌ ਮਹੀਨੇ ਤਿੰਨ ਮਹੀਨੇ 'ਚ, ਪਤਾ ਨਹੀਂ ਨੱਬੇ ਦਿਨਾਂ 'ਚ ਤਿੰਨ ਵੀਡੀਓ ਮਸਟ ਜ਼ਰੂਰੀ ਹੁੰਦੀਆਂ ਨੇ, ਫਿਰ ਮੋਨੋਟਾਈਜੇਸ਼ਨ ਦੁਬਾਰਾ ਵਾਪਸ ਸ਼ਾਇਦ ਆਵੇ, ਪਤਾ ਨਹੀਂ ਨਾ ਆਵੇ। ਚਲੋ ਇਨਕਮ ਦੇ ਸੋਰਸ 'ਤੇ ਆਪਾਂ ਜੁੜੇ ਨਹੀਂ ਹੋਏ, ਅਤੇ ਹੁਣ ਮੋਡੀਫਿਕੇਸ਼ਨ ਆਪਾਂ ਕਰਾਂਗੇ ਆਉਣ ਵਾਲੇ ਟਾਈਮ 'ਚ।
ਸੀ ਆਰ ਡੀ ਦੀ ਸਭ ਤੋਂ ਜ਼ਿਆਦਾ ਮੇਨ ਆਊਗੀ ਆਪਣੇ ਤੇ, ਤੇ ਵਲੌਗ ਬਣਿਆ ਕਰਨਗੇ ਨੀਅਰ ਅਬਾਊਟ। ਯਾਰ ਮੈਨੂੰ ਵੱਧ ਨਹੀਂ ਕਹਿੰਦਾ, ਇੱਕ ਮੰਥ ਦੇ ਦਿਓ, ਥੋੜ੍ਹਾ ਜਿਹਾ ਬਿਜ਼ੀ ਆਂਗੇ ਘਰ ਕਰਕੇ। ਜਦੋਂ ਘਰ ਦਾ ਕੰਪਲੀਟ ਹੋ ਗਿਆ, ਉਦੋਂ ਵਲੌਗਿੰਗ ਇੱਕ ਐਕਸਟਰੀਮ ਲੈਵਲ 'ਤੇ ਕਰਾਂਗੇ ਆਪਾਂ, ਟੈਸਟਿੰਗ ਐਕਸਟਰੀਮ ਲੈਵਲ ਦੀ ਹੋਊਗੀ, ਸਭ ਕੁਝ ਮਤਲਬ ਕਿ ਗੁੱਡ ਹੋਊਗਾ। ਬਟ ਮੈਂ ਇਹੀ ਚੀਜ਼ਾਂ ਸਮਝਾਉਣਾ ਯਾਰ, ਹੋਰ ਕੋਈ ਨਹੀਂ, ਕਿ ਮੈਂ ਦੁਬਾਰਾ ਦੁਬਾਰਾ ਉਹੀ ਗੱਲ ਕਹੂੰਗੀ, ਟਰਸਟ ਲਿਮਟ ਤੱਕ ਦਾ ਕਰਿਆ ਕਰੋ, ਜ਼ਿਆਦਾ ਨਾ ਕਰਿਆ ਕਰੋ। ਹੁਣ ਉਹ ਬੰਦੇ ਨੂੰ ਗੁੱਸਾ ਵੀ ਲੱਗਣਾ ਵੀ ਵੀਡੀਓ ਪਾਤੀ, ਪਰ ਮੈਂ ਤਾਂ ਹੀ ਨਾਮ ਨਹੀਂ ਬੋਲਿਆ। ਜੇ ਮੈਂ ਨਾਮ ਬੋਲਦੇ ਅੱਜ ਵਧੀਆ ਨਾਮੀ ਬੰਦੇ ਨੇ, ਆਪਾਂ ਐ ਨਹੀਂ ਕਹਿੰਦੇ ਵੀ ਉਹਨਾਂ ਦਾ ਨਾਮ ਨਹੀਂ ਹੈਗਾ। ਤੇ ਸੋ ਟੈਨਸ਼ਨ ਵਾਧੂ ਨਾ ਲਿਆ ਕਰੋ ਤੇ ਹੁਣ ਬਾਬਾ ਸੁੱਖ ਰੱਖੇ। ਵਲੋਗਿੰਗ ਦੱਸਿਓ ਤੁਸੀਂ ਮੈਨੂੰ, ਕਮੈਂਟ ਕਰੋ ਵੀ ਜਿੰਮ ਜੁੰਮ ਦੀ ਜਿੱਦਾਂ ਆਪਾਂ ਜਾਂਦੇ ਹਾਂ, ਡੇਲੀ ਵਲੋਗਿੰਗ ਕਰਿਆ ਕਰੀਏ, ਇੱਕ ਸਿੱਧੀ ਮੋਡੀਫਿਕੇਸ਼ਨ ਦੀ ਵਲੋਗਿੰਗ ਆਵੇ। ਇਹ ਚੀਜ਼ ਪਤਾ ਨਹੀਂ, ਵਿਊ ਵੀ ਨਹੀਂ ਪਤਾ ਇਹਦਾ ਚੈਨਲ 'ਤੇ ਕਿੰਨੇ ਕੁ ਆਉਣਗੇ, ਕਿਉਂਕਿ ਯਾਰ ਛੇ ਮਹੀਨਿਆਂ ਬਾਅਦ, ਜਦੋਂ ਸਾਲ ਬਾਅਦ ਤੁਸੀਂ ਵੀਡੀਓ ਪਾਉਂਦੇ ਹੋ ਤਾਂ ਸੌ ਵਿਊ ਆ ਜੇ ਤਾਂ ਤੁਹਾਡਾ ਚੈਨਲ ਸਕਸੈਸਫੁਲ ਆ, ਬਹੁਤ ਆ। ਕਿਉਂਕਿ ਪਿਛਲੇ ਵੀਡੀਓ ਤਾਂ ਆਪਣੇ ਲੱਖ ਇਹ ਉਹ, ਇਹ ਤਾਂ ਨਾਰਮਲ ਚੀਜ਼ਾਂ ਸੀ, ਇੰਨੇ ਕੁ ਵਿਊ ਤਾਂ ਇਹ ਕੋਈ ਆਰਾਮ ਨਾਲ ਆ ਜਾਂਦੇ ਸੀ, ਪੰਜਾਹ ਸੱਠ ਹਜ਼ਾਰ ਦਾ ਵਿਊ ਕਿਤੇ ਗਿਆ ਹੀ ਨਹੀਂ ਸੀ। ਕੰਟਰੋਵਰਸੀ ਮੇਰੀ ਸਾਰਿਆਂ ਨੂੰ ਪਤਾ ਵੀ ਕੰਟਰੋਵਰਸੀ ਬਹੁਤ ਰਹੀ ਆ, ਚਾਹੇ ਉਹ ਸਵਰਾਜ ਟਰੈਕਟਰ ਹੋਵੇ ਪਹਿਲਾਂ ਉਹਦੇ ਵਿਸ਼ੇ 'ਤੇ ਕੋਈ। ਆਪਾਂ ਕਦੇ ਵੀ ਕਿਸੇ ਕੰਪਨੀ ਦੇ ਹੱਕ 'ਚ ਨਹੀਂ ਵੀਡੀਓ ਪਾਈ, ਆਪਾਂ ਹਮੇਸ਼ਾ ਜ਼ਿਮੀਂਦਾਰ ਦੇ ਹੱਕ 'ਚ। ਜੇ ਅੱਜ ਦੀ ਘੜੀ ਜੌਂਡੀਅਰ ਜਾਂ ਹਾਲੈਂਡ 'ਚ ਪ੍ਰੋਬਲਮ ਆਉਂਦੀ, ਆਪਾਂ ਉਹ ਵੀ ਪਾ ਦਿੰਦੇ ਹਾਂ। ਤੇ ਵਲੌਗ ਬਣਾਵਾਂਗੇ ਹੁਣ, ਸ਼ਾਇਦ ਮੇ ਬੀ ਪਰਸੋਂ ਨੂੰ ਇੱਕ ਟਰੈਕਟਰ ਦੀ ਡਿਲੀਵਰੀ ਲੈਣੀ ਆਪਣੇ ਭਰਾ ਨੇ ਦਿਲਪ੍ਰੀਤ ਨੇ, ਤੇ ਪਾਵਾਂਗੇ ਵਲੌਗ ਉਹਦਾ ਵੀ, ਜਾਂਦਿਆਂ ਦਾ ਸਾਰਾ ਪਾਵਾਂਗੇ ਕੰਪਲੀਟ, ਫਰਕ ਦਿਖਾਵਾਂਗੇ ਵੀ ਕਿੱਥੇ ਕਿੱਥੇ ਵੀ ਜਿਹੜੀ 'ਚ ਵੀ ਯਾਰ ਬਵੰਜਾ ਦਸ 'ਚ ਵੀ ਬਹੁਤ ਜ਼ਿਆਦਾ ਮਾਡਲ ਆ, ਤੁਹਾਨੂੰ ਉਹਦੇ ਦੱਸੂ ਸਾਰਾ ਕੁਛ। ਬਾਕੀ ਧੰਨਵਾਦ ਮੇਰੇ ਭਰਾਵਾਂ ਦਾ ਸਾਰਿਆਂ ਦਾ। ਜੇ ਕਿਸੇ ਨੂੰ ਵੱਧ ਘੱਟ ਬੋਲਿਆ ਹੋਵੇ, ਗੁਸਤਾਖੀ ਮਾਫ, ਛੋਟਾ ਭਰਾ ਮੰਨ ਕੇ। ਪਰ ਠੀਕ ਹੈ, ਜੋ ਵੀ ਸੀ that's C R D ਦੇ ਕਈ ਲੋਕਾਂ ਨੇ, ਸੱਚ ਹੋਰ ਦੱਸਦਾ ਤੁਹਾਨੂੰ ਮੈਂ, ਨੈਕਸਟ ਵਲੌਗ 'ਚ ਪੂਰੀ ਕੰਪਲੀਟ ਡਿਟੇਲ ਵੀਡੀਓ ਆਊ। ਕਈ ਕਹਿੰਦੇ ਵੀ ਸੀ ਆਰ ਡੀ I ਹੈ ਨਾ ਉੱਦਾਂ ਨਹੀਂ ਚੱਲ ਸਕਦਾ, ਇਹ ਉਹ। ਕੂਲ ਡਾਊਨ, ਖੇਤੀਬਾੜੀ ਸੀ ਆਰ ਡੀ I Aam tractor ਦੇ ਬਰਾਬਰ ਚੱਲੂਗਾ, ਐਦਾਂ ਨਹੀਂ ਹੋਣਾ ਵੀ ਬਰਾਬਰ ਨਹੀਂ ਚੱਲਦਾ, ਪਾਵਰ ਸੇਮ ਹੋਊ। ਕਿੱਦਾਂ ਹੋਈ ਆ, ਕੀ ਟਰਬੋ ਮੋਡੀਫਿਕੇਸ਼ਨ, ਸਾਰਾ ਕੁਝ ਦੱਸਾਂਗੇ ਡਿਟੇਲ ਵਿੱਚ, ਤੇ ਮਹਾਰਾਜ ਕਿਰਪਾ ਕਰਨ। ਬਾਕੀ ਚਲੋ ਜੋ ਵੀ ਸੀ ਮੈਂ ਤੁਹਾਨੂੰ ਦੱਸਤਾ। ਇਹ ਮੈਨੂੰ ਕਈਆਂ ਨੇ ਕੋਈ ਬਹੁਤ ਕੁਐਸਚਨ ਆਉਂਦੇ ਵੀ ਉਹਨਾਂ ਦੀ ਵੀਡੀਓ ਨਹੀਂ ਬਣਾਉਂਦੇ। ਜਿਹੜੇ ਬੰਦੇ ਦੀ ਮੈਂ ਗੱਲ ਕਰੀ ਆ, ਉਹਦੀ ਬਾਇਓਡਾਟਾ ਬਾਇਓਗ੍ਰਾਫੀ ਦੱਸੀ ਆ ਤੁਹਾਨੂੰ, ਤੇ ਮੈਂ ਤੁਹਾਨੂੰ ਦੱਸਤਾ। ਤੇ ਮੇਰੇ ਫਾਦਰ ਸ਼ੁਰੂ ਤੋਂ ਕਹਿੰਦੇ ਹੁੰਦੇ ਸੀ, ਬਟ ਮੈਂ ਇੱਕ ਗੱਲ ਦੱਸ ਦਿੰਦਾ ਕਿ ਨਹੀਂ ਯਾਰ, I don't like that person, ਵੀ ਉਹ ਬੰਦਾ ਗੁੱਡ ਨਹੀਂ ਹੈਗਾ, ਮੈਨੂੰ ਨਹੀਂ ਲੱਗਦਾ ਸਹੀ। ਮੇਰੇ ਮਦਰ ਮੇਰੀ ਮਦਰ ਇੱਕ ਮੈਂ ਮਾਂ ਪਿਓ ਨੂੰ ਇੰਨਾ ਮੰਨਦਾ ਕਿ ਮਦ ਜਿਹੜੀ ਮੇਰੀ ਮਦਰ ਆ, ਮਤਲਬ ਕਿ ਉਹ ਗੁਰਬਾਣੀ ਬਹੁਤ ਜ਼ਿਆਦਾ ਪੜ੍ਹਦੇ ਆ ਮਹਾਰਾਜ ਦੀ ਕਿਰਪਾ ਨਾਲ, ਤੇ ਉਹਨਾਂ ਨੇ ਮੈਨੂੰ ਗੱਲ ਕਹੀ ਸੀ ਕਿ ਮੈਨੂੰ ਨਹੀਂ ਵਧੀਆ ਲੱਗਦਾ ਵੀ ਬੰਦਾ ਵੀ ਇੱਦਾਂ ਦਾ, ਮਤਲਬ ਕਿ ਕਿਉਂਕਿ ਮਦਰ ਦੀ ਆਈ ਜਿਹੜਾ ਗੁਰਬਾਣੀ ਪੜ੍ਹਦਾ ਬੰਦਾ, ਕੋਈ ਮਹਾਂਪੁਰਸ਼ ਹੋ ਗਏ ਹੈ ਨਾ ਅਤੇ ਸੰਤ ਹੋ ਗਏ, ਇਹਨਾਂ ਦੇ ਮਤਲਬ ਕਿ ਹੁੰਦਾ ਗਾ। ਅਤੇ ਮਾਤਾ ਤਾਂ ਗੁਰਬਾਣੀ ਪੜ੍ਹਦੀ ਹੈ, ਚਲੋ ਘਰ 'ਚ ਆਪਾਂ ਐਂ ਨਹੀਂ ਕਹਿ ਸਕਦੇ ਵੀ ਸੰਤ ਆਪਣੇ ਘਰੇ ਹੈਗੇ ਤਾਂ ਰੱਬ ਹੀ ਨੇਗੇ, ਸੰਤ ਵੀ ਨਹੀਂ ਕਹਿ ਸਕਦੇ ਆਪਾਂ ਘਰ ਦੇ ਮਾਂ ਪਿਓ ਨੂੰ ਤਾਂ। ਬਟ ਤੁਹਾਨੂੰ ਮੈਂ ਦੱਸਤਾ ਵੀ ਉਹ ਮੈਨੂੰ ਕਹਿੰਦੇ ਹੁੰਦੇ ਸੀ, ਉਹਨਾਂ ਨੂੰ ਪਤਾ ਨਹੀਂ ਸ਼ੁਰੂ ਤੋਂ ਪਤਾ ਲੱਗ ਜਾਂਦਾ ਗਾ, ਉਹ ਕਹਿਣਗੇ ਵੀ ਇਹ ਬੰਦਾ ਤੇਰੇ ਲਈ ਹੀ is not good, ਵੀ ਉਹ ਤੇਰੇ ਲਈ ਸਹੀ ਨਹੀਂ ਹੈਗਾ।
ਫਿਰ ਐਟ the and ਮੇਰਾ ਤਜਰਬਾ ਕੀ ਨਿਕਲਿਆ ਹਜੇ ਤੱਕ, ਜਿਸ ਨੂੰ ਉਹਨਾਂ ਨੇ ਕਹਤਾ ਸਹੀ ਨਹੀਂ ਹੈਗਾ, ਉਹ ਬਕਾਇਦਾ ਵਾਕਈ ਹੀ ਸਹੀ ਨਹੀਂ ਹੈਗਾ। ਮੋਰਲ ਆਫ ਦਾ, ਮਤਲਬ ਮੋਰਲ ਸਟੋਰੀ ਦਾ ਵੀ ਮੈਂ ਮਾਂ ਪਿਓ ਦੀ ਮੰਨ, ਹੁਣ ਦੇਖੋ ਪਹਿਲਾਂ ਮੈਂ ਮੰਨਦਾ ਨਹੀਂ ਸੀ ਅਤੇ ਮੈਂ ਘਾਟਾ ਖਾਧਾ। ਜੇ ਮੈਂ ਉਹ ਆਪ ਮੋਡੀਫਿਕੇਸ਼ਨ ਕਰਦਾ, ਮੈਨੂੰ ਪੰਜ ਦਸ ਲੱਖ ਰੁਪਇਆ ਬਣ ਜਾਂਦਾ ਮੋਡੀਫਿਕੇਸ਼ਨ 'ਚ, ਨੋ ਡਾਊਟ, ਸਾਲ ਦੋ ਸਾਲ, ਦੋ ਤਿੰਨ ਸਾਲ ਦੇ ਵਿੱਚ ਵਿੱਚ। ਪਰ ਆਪਾਂ ਉਹ ਬੰਦੇ ਨੂੰ ਚਲਾਇਆ ਵੀ ਜਿਹੜਾ ਆਪਣੇ ਨਾਲ ਵੀ ਹੈਗਾ ਸੀ, ਚਲੋ ਮਾੜਾ ਮੋਟਾ ਟੈਲੈਂਟ ਹੋਊ, ਹੁਣ ਨਹੀਂ ਕਹਿੰਦਾ ਮੈਂ ਵੀ ਟੈਲੈਂਟ ਹੈ ਨਾ, ਨੋਰਮਲ ਚੀਜ਼ਾਂ ਸੀ ਉਹ। ਕਿਤੇ ਨਾ ਕਿਤੇ ਯਾਰ ਸਿੱਖ ਕੇ ਸਿੱਖਣਾ ਪੈਂਦਾ, ਫਿਰ ਪਤਾ ਲੱਗਦਾ ਗਾ ਵੀ ਇੱਦਾਂ ਨਹੀਂ ਹੁੰਦਾ ਇਕੱਲਾ ਵੀ ਬੈਠੇ ਬੈਠੇ ਨੂੰ ਆ ਜਾਊਗਾ, ਕਿਤੇ ਨਾ ਕਿਤੇ ਪੇਚਕਸ ਖਾਣੇ ਪੈਂਦੇ ਹੱਥਾਂ 'ਤੇ। ਅਤੇ ਜਿਹੜੀ ਆਪਣੀ ਆਪਾਂ ਜਿੱਦਾਂ ਕਰਦੇ ਹਾਂ ਮੋਡੀਫਿਕੇਸ਼ਨ, ਆਪਣੇ ਚਾਚਾ ਜੀ ਦੀ ਵਰਕਸ਼ਾਪ ਹੈਗੀ ਭਵਾਨੀਗੜ੍ਹ, ਅਤੇ ਆਪਾਂ ਉਹਨਾਂ ਦੀ ਵਰਕਸ਼ਾਪ 'ਤੇ ਟਰੈਕਟਰ ਭੇ ਜਾਂਦੇ ਨੇ ਅਤੇ ਉੱਥੇ ਹੀ ਕਰਦੇ ਚਾਚਾ ਜੀ ਦੀ ਕਿਰਪਾ ਨਾਲ ਅਤੇ ਵੱਡੀ ਕਿਰਪਾ ਭੁੱਲਰ ਭਾਜੀ ਦੀ ਆਪਣੇ। ਠੀਕ ਹੈ ਜੀ, ਬਾਕੀ ਸਾਰੇ ਭਰਾ ਦੱਸ ਦਿੱਤੇ ਅਤੇ ਜਿਹੜੇ ਆਪਣੀ ਸਪੋਰਟ ਕਰਦੇ ਹੈਗੇ। ਅਤੇ ਐਟ the and ਹੁਣ ਗੁੱਡ ਬਾਏ ਕਰਦਾ ਬਈ ਸਾਰਿਆਂ ਨੂੰ। ਅਤੇ ਵਲੋਗ ਆਉਣਗੇ ਆਪਣਾ ਪੰਜਾਹ ਪੰਜਾਹ ਡੀ ਵੀ, ਉਹਦੀ ਵੀ ਮੋਡੀਫਿਕੇਸ਼ਨ ਦੁਬਾਰਾ ਹੁਣ ਨੈਕਸਟ ਐਕਸਟਰੀਮ ਲੈਵਲ ਦੀ ਕਰਾਂਗੇ, ਥੋੜ੍ਹੀ ਜਿਹੀ ਨਹੀਂ ਵਧੀਆ ਜਦੋਂ ਕਰੀਏ ਐਕਸਟਰੀਮ ਲੈਵਲ ਦੀ ਕਰਾਂਗੇ, ਥੋੜ੍ਹਾ ਠਹਿਰ ਕੇ ਕਰ ਲਾਂਗੇ, ਕਾਹਲੀ ਨਹੀਂ ਕਰਨੀ। ਬਾਕੀ ਦਿਓ ਜੀ ਇਜਾਜ਼ਤ, ਤੁਹਾਨੂੰ ਦੱਸਤਾ ਮੈਂ ਸਾਰੀ ਬਾਇਓਗ੍ਰਾਫੀ। ਅਤੇ ਹੁਣ ਵੀਡੀਓ ਡਿਟੇਲਡ ਵੀਡੀਓ ਆਇਆ ਕਰਨਗੇ ਟਰੈਕਟਰ 'ਤੇ, ਹਜੇ ਆਊਗੀ ਸੀ ਆਰ ਡੀ I 'ਤੇ ਵੀ ਆਊਗੀ ਵੀ ਕੀ ਫਰਕ ਆ। ਦੋ ਚਾਰ ਦਿਨ ਦਿਓ ਮੈਨੂੰ, ਦੋ ਚਾਰ ਦਿਨਾਂ 'ਚ ਜਿਹੜੇ ਮੋਡੀਫਾਈ ਹੋਏ ਪ੍ਰਦੀਪ ਭਰਾ ਕੋਲੋਂ ਵੀ ਹੋਏ ਨੇ, ਭੁੱਲਰ ਭਾਜੀ ਕੋਲੋਂ, ਉਹਨਾਂ ਦੀ ਵੀਡੀਓ ਪਾਵਾਂਗੇ। ਅਤੇ ਸੌਰੀ, ਉਹਦੇ ਲਈ ਗੁੱਡ ਬਾਏ, ਧੰਨਵਾਦ ਮੇਰੇ ਭਰਾਵਾਂ ਦਾ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।